ਕਿੰਨੀ ਜ਼ਿਆਦਾ ਸ਼ਾਰਟੇਜ ਹੈ ਕੰਸਟਰਕਸ਼ਨ ਵਰਕਰ ਦੀ ਆਸਟ੍ਰੇਲੀਆ ਦੇ ਵਿੱਚ, specially in Brisbane and Western Australia। ਤਾਂ ਇਸ ਲਈ ਹੁਣ ਸਾਰੀਆਂ ਸਟੇਟਾਂ ਆਪਸ ਦੇ ਵਿੱਚ ਲੜ ਰਹੀਆਂ ਨੇ ਕਿ ਸਾਨੂੰ ਜ਼ਿਆਦਾ ਵਰਕਰ ਚਾਹੀਦਾ।
ਭਾਜੀ, ਇੱਕ ਅਫਵਾਹ ਗੱਲ ਉੱਡ ਰਹੀ ਹੈ thirty first ਜਨਵਰੀ ਦੋ ਹਜ਼ਾਰ ਛੱਬੀ ਟ੍ਰੇਡ ਕੋਰਸ ਰਿਲੇਟਡ ਆ, ਕੀ ਕੀ ਗ- ਮੈਨੂੰ ਤੁਸੀਂ ਐਕਸਪਲੇਨ ਕਰੋਗੇ?
ਦੇਖੋ, ਇਹ ਬਹੁਤ ਵੱਡੀ ਨਿਊਜ਼ ਹੈ।
ਇਹ ਟ੍ਰੇਡ ਕੋਰਸ ਦਾ ਜਿਹੜਾ ਸਕੋਪ ਹੈ, ਕਿੰਨੇ ਸਾਲ ਹੋਰ ਚੱਲੂਗਾ ਵੀ ਇਨਵੀਟੇਸ਼ਨ ਆਊਗੇ ਇਹਦੇ ਵਿੱਚ?
ਜਿਹੜਾ ਕੰਸਟਰਕਸ਼ਨ ਸੈਕਟਰ ਹੈ, ਆਉਣ ਵਾਲੇ ਤਿੰਨ ਤੋਂ ਪੰਜ ਸਾਲ ਹਜੇ ਹਾਈ ਡਿਮਾਂਡ ਦੇ ਵਿੱਚ ਰਹੂਗਾ।
ਜਿਵੇਂ ਡਿਪਾਰਟਮੈਂਟ ਨੇ ਹੁਣ ਬਹੁਤ ਜ਼ਿਆਦਾ ਰਿਸਟ੍ਰਿਕਸ਼ਨ ਲਾਤੀ ਹੈ, ਤੁਹਾਨੂੰ ਲੱਗਦਾ ਆ ਰਿਸਟ੍ਰਿਕਸ਼ਨ ਟ੍ਰੇਡ ਕੋਰਸ 'ਚ ਵੀ ਆਊਗੀ? ਹੁਣ ਹਰ ਸਟੇਟ ਨੂੰ ਬਹੁਤ ਘੱਟ ਸੀਟਾਂ ਮਿਲੀਆਂ as compare to last year, ਤੇ ਕਿੰਨੀ ਸੀਟਾਂ ਰਹਿ ਗਈਆਂ ਨੇ?
ਬਹੁਤ ਲਿਮਟਿਡ ਸੀਟਸ ਰਹਿ ਗਈਆਂ ਨੇ ਸਾਰੀ ਸਟੇਟਸ ਦੇ ਕੋਲ।
Pendu Australia channel से जुड़ चुके सारे मेरे बहन भाइयों को प्यार भरी सत श्री अकाल, राम राम जी। हर बार की तरह आपका दोस्त और होस्ट संदीप कुमार फ्रॉम pendu australia आपके सामने एक बार फिर इमिग्रेशन से रिलेटेड अपडेट लेके आया जी। तो जैसे कि आपको पता है कि ऑस्ट्रेलिया के अंदर ऑस्ट्रेलिया बहुत ज़्यादा सख्त हो चुका है। दो हज़ार छब्बीस में बहुत सारे स्टूडेंट वीज़ा से रिलेटेड अपडेट आए हैं, एयरपोर्ट पे वीज़ा कैंसिलेशन हो रही है। तो इन सभी की जानकारी के लिए अपने साथ हर बार की तरह विजय फ्रॉम बंसल इमिग्रेशन जुड़ चुके हैं। ਅੱਗੇ ਵਧਣ ਤੋਂ ਪਹਿਲਾਂ ਚਲੋ ਉਹਨਾਂ ਨੂੰ ਪਹਿਲਾਂ ਜੀ ਆਇਆਂ ਨੂੰ ਕਹਿੰਦੇ, ਫਿਰ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਬਸ ਵਧੀਆ ਜੀ, ਤੁਸੀਂ ਦੱਸੋ?
ਵਧੀਆ ਜੀ। ਭਾਜੀ, ਮੈਨੂੰ ਸਭ ਤੋਂ ਪਹਿਲਾਂ ਆਹ ਦੱਸੋ ਜੀ, ਜਿਹੜਾ ਹੁਣ ਆਸਟ੍ਰੇਲੀਆ ਦਾ ਮਾਹੌਲ ਚੱਲ ਰਿਹਾ ਇਮੀਗ੍ਰੇਸ਼ਨ ਤੋਂ ਰਿਲੇਟਡ, ਬਹੁਤ ਲੋਕੀ ਕਹਿ ਰਹੇ ਆ ਵੀ ਸਾਡੇ ਵੀਜ਼ਾ ਰਿਫਿਊਜ਼ਲ ਦੇ ਚਾਂਸਸ ਵੱਧ ਗਏ ਨੇ, ਮਤਲਬ ਬਹੁਤ ਤਰ੍ਹਾਂ ਦੀ ਅਫਵਾਹ ਵੀ ਚੱਲ ਰਹੀ ਹੈ, ਬਹੁਤ ਤਰ੍ਹਾਂ ਦੀ ਟਰੂ ਸਟੋਰੀ ਵੀ ਚੱਲ ਰਹੀ ਹੈ। ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜੋ ਰੀਸੈਂਟ ਅਪਡੇਟ ਆਈ ਹੈ, ਡੈਫੀਨਿਟਲੀ ਕਿਉਂਕਿ ਇਹਨਾਂ ਨੇ ਇੰਡੀਆ ਨੂੰ, ਜਿਹੜਾ ਇੰਡੀਆ ਦਾ ਅਸੈਸਮੈਂਟ ਲੈਵਲ ਹੈ, ਉਹ ਲੈਵਲ ਤਿੰਨ ਕਰ ਦਿੱਤਾ। It means ਉਹਨਾਂ ਨੇ ਇੰਡੀਆ ਨੂੰ ਲੈਵਲ ਟੂ ਤੋਂ ਲੈਵਲ ਤਿੰਨ ਦੇ ਵਿੱਚ ਕਰਨ ਤੋਂ ਬਾਅਦ ਜਿਹੜਾ ਇੰਡੀਆ ਉਹ ਹਾਈ ਰਿਸਕ ਕੰਟਰੀ ਦੇ ਵਿੱਚ ਆ ਚੁੱਕੀ ਹੈ। ਤਾਂ ਹੁਣ ਜਿਹੜੀ ਇੰਡੀਆ ਤੋਂ ਐਪਲੀਕੇਸ਼ਨਸ, ਸਟੂਡੈਂਟ ਵੀਜ਼ਾ ਜਾਂ ਕੋਈ ਵੀ ਟੈਂਪਰੇਰੀ ਵੀਜ਼ਾਸ ਦੀ ਐਪਲੀਕੇਸ਼ਨ ਪੈਣਗੀਆਂ, ਤਾਂ ਉਹਨਾਂ ਨੂੰ ਜ਼ਿਆਦਾ ਡੀਪਲੀ ਚੈੱਕ ਕੀਤਾ ਜਾਊਗਾ, ਤਾਂ ਆਟੋਮੈਟਿਕਲੀ ਵੀਜ਼ਾ ਰਿਫਿਊਜ਼ਲ ਵੀ ਉਹਦੇ ਨਾਲ ਜ਼ਿਆਦਾ ਜਿਹੜੀ ਵਧੀ ਹੈ, ਇਹ that's the another reason.
ਜੀ ਭਾਜੀ, ਜਿਵੇਂ ਤੁਸੀਂ ਕਹਿ ਰਹੇ ਹੋ ਡੀਪਲੀ ਚੈੱਕ ਕੀਤਾ ਜਾਊਗਾ, ਇਹਦੇ 'ਚ ਕੀ ਕੰਸੀਡਰ ਹੁੰਦਾ, ਜੈਸੇ ਲਾਈਕ ਡਾਕੂਮੈਂਟਸ, ਫਾਈਨਾਂਸ, ਕਿਹੜੀ ਕਿਹੜੀ ਚੀਜ਼ਾਂ ਤੁਸੀਂ?
ਹਾਂ, ਜਦੋਂ ਹੁਣ ਕੋਈ ਵੀ ਐਪਲੀਕੇਸ਼ਨ ਪਊਗੀ, they will see ਕਿ ਉਹਦੇ ਵਿੱਚ ਜਿਹੜੇ ਡਾਕੂਮੈਂਟਸ ਹੈ ਉਹ ਲੈਜੀਟੀਮੇਟ ਡਾਕੂਮੈਂਟਸ ਹੈ ਜਾਂ ਨਹੀਂ, ਜਿਹੜੇ ਫੰਡਸ ਨੇ, whether the applicant has the genuine access to the funds or not, tax returns, each and every document ਜਿਹੜਾ ਡਿਪਾਰਟਮੈਂਟ ਹੈ ਉਹ ਵੈਰੀਫਾਈ ਕਰੂਗਾ ਤੇ ਸਕਰੂਟਨੀ ਦੇ ਅਕੋਰਡਿੰਗ ਚੈੱਕ ਕਰੂਗਾ ਜੀ।
ਭਾਜੀ, ਇਹਦਾ ਰੀਜ਼ਨ ਕਾ ਕੀ ਆ? ਮਤਲਬ ਇਹ department department of home affairs ਨੇ ਇੰਨੀ ਸਿਕਿਉਰਿਟੀ ਟਾਈਟ ਕਰਤੀ ਆ, ਇਹਦੇ ਪਿੱਛੇ ਕੁਝ ਰੀਜ਼ਨ ਹੈਗਾ ਜਾਂ ਕੋਈ ਮਕਸਦ ਇਹਨਾਂ ਦਾ?
ਡੈਫੀਨਿਟਲੀ, ਦੇਖੋ, ਜੋ ਆਪਾਂ ਰੀਸੈਂਟ ਨਿਊਜ਼ਸ ਦੇਖ ਰਹੇ ਹਾਂ ਤਾਂ ਉਹਨਾਂ ਨੇ ਜਿਹੜਾ ਰੀਸੈਂਟ ਸਕੈਂਡਲ ਫੜਿਆ ਇੰਡੀਆ ਦੇ ਵਿੱਚ, ਅਰਾਊਂਡ ਹੰਡਰਡ ਥਾਊਸੈਂਡ ਜਿਹੜੀ ਫੇਕ ਡਿਗਰੀ ਐਂਡ ਕੁਆਲੀਫਿਕੇਸ਼ਨਸ ਨੇ ਜਿਹੜੀਆਂ ਉਹ ਫੜੀਆਂ ਗਈਆਂ ਨੇ ਇੰਡੀਆ ਦੇ ਵਿੱਚ। That's the reason ਕਿ ਜਿਹੜਾ ਹੁਣ ਡਿਪਾਰਟਮੈਂਟ ਆ ਬਹੁਤ ਜ਼ਿਆਦਾ ਸਟ੍ਰਿਕਟ ਹੋ ਗਿਆ। ਜਿੱਦਾਂ ਹੀ ਇਹ ਨਿਊਜ਼ ਬਾਹਰ ਆਈ ਸੀ ਤੇ ਉਹਨਾਂ ਨੇ ਇੰਡੀਆ ਨੂੰ ਅਸੈਸਮੈਂਟ ਲੈਵਲ ਟੂ ਤੋਂ ਲੈਵਲ ਥ੍ਰੀ ਕਰ ਦਿੱਤਾ ਸੀ। ਈਵਨ ਦੋ ਇਸ ਦੇ ਨਾਲ ਨਾਲ ਜਿਹੜੇ ਵੀ ਏਜੰਟਸ ਐਪਲੀਕੈਂਟਸ ਦੇ ਨਾਲ ਜੁੜੇ ਹੋਏ ਸੀਗੇ, ਜਿਹੜੇ ਫੇਕ ਡਿਗਰੀਜ਼ ਪ੍ਰੋਵਾਈਡ ਕਰ ਰਹੇ ਸੀਗੇ, ਹੁਣ ਡਿਪਾਰਟਮੈਂਟ ਨੇ ਉਸ ਏਜੰਟ ਦੇ ਜਿਹੜੀ ਪ੍ਰਾਇਰ ਐਪਲੀਕੇਸ਼ਨਸ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਵੀ ਕ੍ਰੋਸ ਚੈੱਕ ਕਰਨਾ ਸਟਾਰਟ ਕਰ ਦਿੱਤਾ ਹੈ ਐਂਡ ਰੀਸੈਂਟਲੀ ਲਾਸਟ ਵੀਕ ਦੇ ਵਿੱਚ ਅਰਾਊਂਡ ਚੌਦਾਂ ਤੋਂ ਪੰਦਰਾਂ ਬੱਚੇ ਡਿਪੋਰਟ ਵੀ ਕੀਤੇ ਆ, because ਉਹਨਾਂ ਦੀ ਪ੍ਰਾਇਰ ਪਿਛਲੀਆਂ ਐਪਲੀਕੇਸ਼ਨਸ ਦੇ ਵਿੱਚ ਫੰਡਸ ਜਾਂ ਫਿਰ ਕੋਈ ਵੀ ਕੁਆਲੀਫਿਕੇਸ਼ਨ ਨਾਲ ਰਿਲੇਟਡ ਡਾਕੂਮੈਂਟ ਸੀਗਾ ਜਿਹੜਾ ਉਹ ਫੇਕ ਪਾਇਆ ਗਿਆ।
ਭਾਜੀ, ਜਿਵੇਂ ਤੁਸੀਂ ਕਹਿ ਰਹੇ ਸਕੈਂਡਲ ਤੋਂ ਰਿਲੇਟਡ, ਆ ਸਿਰਫ ਸਟੂਡੈਂਟ ਵੀਜ਼ਾ ਹੋਲਡਰ ਨੂੰ ਇਫੈਕਟ ਕਰੂਗਾ ਜੋ ਜਿਹੜਾ ਬੰਦਾ ਸਟੂਡੈਂਟ ਵੀਜ਼ਾ ਕੰਪਲੀਟ ਕਰਕੇ ਟੀਆਰ ਤੇ ਆ ਗਿਆ ਜਾਂ ਪੀਆਰ ਦੀ ਪ੍ਰੋਸੈਸਿੰਗ ਕਰ ਰਿਹਾ, ਉਹਨੂੰ ਵੀ ਇਫੈਕਟ ਕਰੂਗਾ ਅੱਜ?
ਦੇਖੋ, ਜਿਹੜਾ ਵੀ ਐਪਲੀਕੈਂਟ ਇੱਥੇ, ਚਾਹੇ ਉਹ ਪੀਆਰ ਹੈ, ਚਾਹੇ ਉਹ ਕਿਸੇ ਟੈਂਪਰੇਰੀ ਵੀਜ਼ਾਸ ਤੇ ਹੈ, ਜੇਕਰ ਉਹਨਾਂ ਦੀ ਕਿਸੇ ਵੀ ਪਹਿਲਾਂ ਦੀ ਐਪਲੀਕੇਸ਼ਨ ਦੇ ਵਿੱਚ ਕੋਈ ਫੇਕ ਡਾਕੂਮੈਂਟ ਫੜਿਆ ਜਾਂਦਾ ਹੈ, ਤਾਂ ਇਹਨਾਂ ਕੋਲੇ ਰਾਈਟ ਹੈ ਕਿ ਉਹ ਐਪਲੀਕੈਂਟ ਦੀ ਪੀਆਰ ਵੀ ਕੈਂਸਲ ਕਰ ਸਕਦੇ ਨੇ। ਤਾਂ ਕਿਉਂਕਿ ਜਿਹੜਾ ਹੰਡਰਡ ਥਾਊਸੈਂਡ ਕੁਆਲੀਫਿਕੇਸ਼ਨਸ ਫੜੀਆਂ ਗਈਆਂ ਨੇ, ਇਹਦੇ ਵਿੱਚ ਇੰਜੀਨੀਅਰਿੰਗ, ਡਾਕਟਰੇਟ, ਇਸ ਲੈਵਲ ਦੀ ਕੁਆਲੀਫਿਕੇਸ਼ਨਸ ਵੀ ਹੈਗੀਆਂ ਸੀ ਤੇ ਬਹੁਤ ਐਪਲੀਕੈਂਟ ਆਸਟ੍ਰੇਲੀਆ ਦੇ ਵਿੱਚ I T sector, health sector ਦੇ ਵਿੱਚ ਉਹ ਫੇਕ ਡਿਗਰੀਜ਼ ਦੇ ਬੇਸਿਸ ਤੇ ਕੰਮ ਕਰ ਰਹੇ ਨੇ।
ਤੇ ਭਾਜੀ, ਰੀਚ ਆਊਟ ਕਿਵੇਂ ਕਰ ਰਹੇ ਨੇ? ਫੋਰ ਐਗਜ਼ਾਮਪਲ, ਕੋਈ ਸਟੂਡੈਂਟ ਇਹ ਹੈਗਾ, ਉਹਨੇ ਸਕੈਨ ਆਪਣੇ ਡਾਕੂਮੈਂਟ ਫਰਜ਼ੀ ਲਗਾਏ ਨੇ, ਡਿਪਾਰਟਮੈਂਟ ਕਿਵੇਂ ਰੀਚ ਆਊਟ ਕਰ ਰਿਹਾ ਉਸ ਸਟੂਡੈਂਟ ਨੂੰ ਬਈ?
ਜਿਹੜੇ ਵੀ ਐਪਲੀਕੈਂਟ ਦੇ ਡਿਪਾਰਟਮੈਂਟ ਨੂੰ ਫੇਕ ਡਾਕੂਮੈਂਟਸ ਉਹਦੀ ਐਪਲੀਕੇਸ਼ਨ ਦੇ ਵਿੱਚ ਮਿਲ ਰਿਹਾ, ਜਦੋਂ ਉਹਨਾਂ ਨੂੰ ਕਨਫਰਮ ਹੋ ਜਾਂਦਾ ਹੈ ਕਿ ਜਿਹੜੇ ਇਹ ਡਾਕੂਮੈਂਟ ਹੈ, ਯੂਨੀਵਰਸਿਟੀ ਉਹਨਾਂ ਨੂੰ ਰਿਪਲਾਈ ਕਰ ਦਿੰਦੀ ਹੈ ਕਿ ਇਹ ਲੈਜੀਟੀਮੇਟ ਡਾਕੂਮੈਂਟਸ ਨਹੀਂ ਹੈਗੇ, ਇਹ ਕੁਆਲੀਫਿਕੇਸ਼ਨ ਯੂਨੀਵਰਸਿਟੀ ਨੇ ਇਸ਼ੂ ਨਹੀਂ ਕੀਤੀ। ਜੇਕਰ ਉਹ ਐਪਲੀਕੈਂਟ ਉਹਨਾਂ ਨੂੰ ਏਅਰਪੋਰਟ ਤੇ ਮਿਲਦਾ ਤਾਂ ਉਹ ਉੱਥੋਂ ਡਿਪੋਰਟ ਕਰ ਰਹੇ ਨੇ। ਇਧਰ ਐਪਲੀਕੈਂਟਸ ਨੂੰ ਐਨ ਆਈ ਸੀ ਸੀ ਦੇ ਨੋਟਿਸ ਰਿਸੀਵ ਹੋਣੇ ਸਟਾਰਟ ਹੋ ਗਏ ਨੇ।
ਤਾਂ ਭਾਜੀ, ਸਟੇਟਸ ਵਾਈਜ਼ ਮੈਨੂੰ ਅਪਡੇਟ ਦਿਓ, ਜਿਵੇਂ ਸਾਊਥ ਆਸਟ੍ਰੇਲੀਆ, ਵਿਕਟੋਰੀਆ, ਜਿਹੜੀ ਵੀ ਸਟੇਟਾਂ ਨੇ ਹੁਣ ਰੀਸੈਂਟਲੀ ਅਪਡੇਟ ਇਨਵੀਟੇਸ਼ਨ ਰਾਊਂਡ ਵੀ ਹੋਏ ਨੇ, ਉਹਨਾਂ ਦੇ ਬਾਰੇ ਅਪਡੇਟ ਦਿਓ ਮਾੜੀ ਮੋਟੀ।
ਹਾਂਜੀ ਹਾਂ, ਸਾਰੇ ਸਟੇਟਸ ਨੇ ਹੀ ਰੀਸੈਂਟਲੀ ਇਨਵੀਟੇਸ਼ਨ ਰਾਊਂਡਸ ਕੰਡਕਟ ਕੀਤੇ ਨੇ। ਸਭ ਤੋਂ ਪਹਿਲਾਂ ਇਸ ਸਾਲ ਦਾ ਜਿਹੜਾ ਇਨਵੀਟੇਸ਼ਨ ਰਾਊਂਡ ਉਹ ਸਾਊਥ ਆਸਟ੍ਰੇਲੀਆ ਸਟੇਟ ਨੇ ਕੰਡਕਟ ਕੀਤਾ ਸੀ ਐਂਡ ਲਾਸਟ ਵੀਕ ਦੇ ਵਿੱਚ Victoria and N S W and Western Australia ਨੇ ਵੀ ਆਪਣੇ ਇਨਵੀਟੇਸ਼ਨ ਰਾਊਂਡਸ ਕੰਡਕਟ ਕੀਤੇ ਹੈ ਐਂਡ ਕਾਫੀ ਮੇਜਰ ਆਕੂਪੇਸ਼ਨਸ ਹੈ, ਵਾਈਡ ਆਕੂਪੇਸ਼ਨਸ ਨੂੰ ਇਹਨਾਂ ਨੇ ਇਨਵਾਈਟ ਦਿੱਤੇ ਸੀਗੇ।
ਤੇ ਭਾਜੀ, ਇੱਕ ਅਫਵਾਹ ਗੱਲ ਉੱਡ ਰਹੀ ਹੈ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਟ੍ਰੇਡ ਕੋਰਸ ਰਿਲੇਟਡ, ਆ ਕੀ ਕੀ ਗ- ਮੈਨੂੰ ਤੁਸੀਂ ਐਕਸਪਲੇਨ ਕਰੋਗੇ?
ਦੇਖੋ, ਇਹ ਬਹੁਤ ਵੱਡੀ ਨਿਊਜ਼ ਹੈ। ਤਾਂ ਸਾਊਥ ਆਸਟ੍ਰੇਲੀਆ ਜਿਹੜੀ ਸਕਿੱਲਸ ਕਮਿਸ਼ਨ ਹੈ, ਇਹਨਾਂ ਨੇ ਰੀਸੈਂਟਲੀ ਅਪਡੇਟ ਕੀਤੀ ਹੈ ਕਿ ਜਿਹੜੇ ਵੀ ਐਪਲੀਕੈਂਟ ਹੁਣ ਤੋਂ ਇਕੱਤੀ ਜਨਵਰੀ ਤੋਂ ਬਾਅਦ ਸਾਊਥ ਆਸਟ੍ਰੇਲੀਆ ਦੇ ਵਿੱਚ ਕੋਈ ਵੀ ਟ੍ਰੇਡ ਕੋਰਸ ਕਰਨਾ ਚਾਹੁੰਦੇ ਨੇ, ਸਪੈਸ਼ਲੀ ਕੰਸਟਰਕਸ਼ਨ ਦੇ ਨਾਲ ਰਿਲੇਟਡ, ਤਾਂ ਉਹਨਾਂ ਨੂੰ ਟ੍ਰੇਨਿੰਗ ਦੇ ਥਰੂ ਕਰਨਾ ਪਊਗਾ। ਤਾਂ they have to do the placements with the college as well. ਜਿਹੜੀ ਉਹ ਪਲੇਸਮੈਂਟਸ ਹੋਊਗੀ, ਉਹ ਇੱਕ ਗਵਰਨਮੈਂਟ ਬੋਡੀ ਦੇ ਨਾਲ ਐਕਰੀਡੇਟਡ ਹੋਊਗੀ। ਇਹ ਨਹੀਂ ਹੈਗਾ ਕਿ ਤੁਸੀਂ ਕਿਸੇ ਕੋਲੇ ਵੀ ਜਾ ਕੇ ਪਲੇਸਮੈਂਟਸ ਲਗਾ ਸਕਦੇ ਹੋ। ਤਾਂ ਇੱਕ ਮੇਜਰ ਚੇਂਜ ਹੈ ਐਂਡ ਜਿਹੜੀ ਆ ਪਲੇਸਮੈਂਟਸ ਹੈ, ਇਹ ਕੋਈ ਕਲੀਅਰਟੀ ਨਹੀਂ ਆਈ ਹੈ ਕਿ whether it's it's for three sixty hours ਜਾਂ ਕਿੰਨੇ ਆਵਰਸ ਦੀ ਹੋਊਗੀ। ਜੋ ਪਤਾ ਚੱਲ ਰਿਹਾ ਸੂਤਰਾਂ ਤੋਂ, ਤਾਂ ਉਹਦੇ ਅਕੋਰਡਿੰਗ ਇਹ ਛੇ ਤੋਂ ਨੌਂ ਮਹੀਨਿਆਂ ਦੀ ਪਲੇਸਮੈਂਟ ਹਰ ਇੱਕ ਦੇ ਕੋਰਸ ਦੇ ਵਿੱਚ ਹੋਊ ਹੋਊਗੀ ਤੇ ਇੱਕ ਜਿਹੜਾ ਸੁਪਰਵਾਈਜ਼ਰ ਹੈ, ਮੈਕਸਿਮਮ ਤਿੰਨ ਐਪਲੀਕੈਂਟਸ ਨੂੰ ਹੀ ਪਲੇਸਮੈਂਟ ਕਰਵਾ ਪਾਊਗਾ ਜਾਂ ਸਾਈਨ ਕਰ ਪਾਊਗਾ ਉਹਨਾਂ ਦੀ ਲੌਗ ਬੁੱਕ ਦੇ ਉੱਪਰ।
ਤੁਸੀਂ ਜਿਵੇਂ ਭਾਜੀ ਪਲੇਸਮੈਂਟ ਵਰਡ ਯੂਜ਼ ਕਰ ਰਹੇ ਹੋ, ਅਪ੍ਰੈਂਟਿਸ ਕਹਿਣ ਦਾ ਮਤਲਬ ਤੁਹਾਡਾ ਆ ਹੈਗਾ।
ਹਾਂਜੀ
ਤੇ ਜਿਵੇਂ ਤੁਸੀਂ ਕਹਿ ਰਹੇ ਹੋ ਰਜਿਸਟਰਡ ਇੰਡਸਟਰੀ ਜਾਂ ਆਰਗੇਨਾਈਜੇਸ਼ਨ ਦੇ ਨਾਲ ਹੀ ਅਪ੍ਰੈਂਟਿਸ ਕਰ ਸਕਦੇ, ਤਾਂ ਕੋਈ ਜਣਾ ਖਣਾ EMPLOYER ਕਿਸੇ ਨੂੰ ਅਪ੍ਰੈਂਟਿਸ
ਇਹਦਾ ਪ੍ਰੋਵਾਈਡ ਨਹੀਂ ਕਰ ਪਾਊਗਾ। ਪਹਿਲਾਂ ਉਹਨਾਂ ਨੂੰ skills South Australia Skills Commission ਦੇ ਨਾਲ ਉਹਨਾਂ ਨੂੰ ਰਜਿਸਟਰ ਹੋਣਾ ਪੈਣਾ। ਜਦੋਂ ਉਹਨਾਂ ਨੇ ਉਹਨਾਂ ਨੂੰ ਅਪਰੂਵਲ ਦੇ ਦਿੱਤੀ ਕਿ ਤੁਸੀਂ ਜਿਹੜੀ ਇੰਟਰਨਸ਼ਿਪ ਕਰਵਾ ਸਕਦੇ ਹੋ, ਉਸ ਤੋਂ ਬਾਅਦ ਹੀ ਉਹ ਕਿਸੇ ਵੀ ਸਟੂਡੈਂਟ ਜਾਂ ਕਾਲਜ ਦੇ ਨਾਲ ਰਿਲੇਟਡ, ਕਾਲਜ ਦੇ ਨਾਲ ਟਾਈ ਅਪ ਕਰਕੇ ਬੱਚਿਆਂ ਦੀ ਇੰਟਰਨਸ਼ਿਪ ਕਰਵਾ ਪਾਣਗੇ, and it should be paid as well.
ਤਾਂ ਭਾਜੀ, ਇੱਕ ਹੋਰ ਦੂਜੀ ਗੱਲ ਹੈ, thirty June of ਦੋ ਹਜ਼ਾਰ ਛੱਬੀ, ਆਹ ਕਿਹੜੀ ਡੇਟ ਹੈ?
ਸੋ ਬੇਸਿਕਲੀ ਪਹਿਲਾਂ ਕੀ ਹੋਇਆ ਸੀ ਕਿ ਜਿਹੜੀ ਇਨੀਸ਼ੀਅਲੀ ਨਿਊਜ਼ ਆਈ ਸੀ, ਉਹਦੇ ਅਕੋਰਡਿੰਗ ਸੀਗਾ ਕਿ ਜਿਹੜੀ ਵੀ ਕੁਆਲੀਫਿਕੇਸ਼ਨ, ਜਿਹੜਾ ਵੀ ਐਪਲੀਕੈਂਟ ਇਕੱਤੀ ਜਨਵਰੀ ਤੋਂ ਬਾਅਦ ਐਡਮਿਸ਼ਨ ਲੈਣਾ ਚਾਹੁੰਦਾ, ਉਹ ਸਾਰਿਆਂ ਤੇ ਐਪਲੀਕੇਬਲ ਹੋ ਜਾਊਗੀ। ਬਟ ਇਨ ਸਾਰੇ ਕਾਲਜਸ ਨੇ ਕਮਿਸ਼ਨ ਨੂੰ, ਸਾਊਥ ਆਸਟ੍ਰੇਲੀਆ ਸਕਿੱਲਸ ਕਮਿਸ਼ਨ ਨੂੰ ਅਪਰੋਚ ਕੀਤਾ ਐਂਡ ਉਸ ਤੋਂ ਬਾਅਦ ਇਹ ਡੇਟ ਸ਼ਿਫਟ ਕਰਕੇ ਤੀਹ ਜੂਨ ਕਰ ਦਿੱਤੀ ਗਈ। ਤਾਂ ਹੁਣ ਇਹਦੇ ਨਾਲ ਕੀ ਹੋਇਆ ਕਿ ਜਿਹੜਾ ਵੀ ਡੋਮੈਸਟਿਕ ਸਟੂਡੈਂਟ ਜੋ ਵਿਦਆਊਟ ਸੀਓਈ ਪੜ੍ਹਨਾ ਚਾਹੁੰਦਾ, ਉਹਦੇ ਵਾਸਤੇ ਤਾਂ ਡੇਟ ਸਟਿਲ ਇਕੱਤੀ ਜਨਵਰੀ ਹੈ, ਐਂਡ ਕੋਈ ਵੀ as a international student C O E ਦੇ ਉੱਪਰ ਪੜ੍ਹਨਾ ਚਾਹੁੰਦਾ, ਤਾਂ ਹੁਣ ਉਹ ਡੇਟ ਤੀਹ ਜੂਨ ਹੈ ਕਿ ਤੀਹ ਜੂਨ ਤੋਂ ਪਹਿਲਾਂ ਜੋ ਵੀ ਐਪਲੀਕੈਂਟ ਇਸ ਕੋਰਸ ਦੇ ਵਿੱਚ ਐਨਰੋਲ ਹੋ ਜਾਊਗਾ, ਉਹਦੇ ਦੇ ਉੱਤੇ ਇਹ ਰਿਕੁਆਇਰਮੈਂਟ ਅਪਲਾਈ ਨਹੀਂ ਹੋਊਗੀ, ਐਂਡ ਉਸ ਤੋਂ ਬਾਅਦ ਵਾਲਿਆਂ ਤੇ ਸਾਰਿਆਂ ਤੇ ਇਹ ਰਿਕੁਆਇਰਮੈਂਟ ਅਪਲਾਈ ਹੋਣੀ ਹੈ ਜੀ।
ਤਾਂ ਕਹਿਣ ਦਾ ਮਤਲਬ ਡਿਪਾਰਟਮੈਂਟ ਲਿਟਲ ਬਿਟ ਫਲੈਕਸੀਬਿਲਿਟੀ ਦਿੱਤੀ ਹੈ ਨਿਊ ਸਟੂਡੈਂਟ ਨੂੰ ਜੋ ਸੀਓਈ ਲੈ ਕੇ ਟ੍ਰੇਡ ਕੋਰਸ ਕਰਨਗੇ।
ਹਾਂਜੀ ਹਾਂਜੀ, ਬਟ ਇਹ ਹੈ ਕਿ ਇਹ ਜੇ ਆ ਚੇਂਜਸ ਆ ਜਾਂਦੀਆਂ, ਮੇਬੀ ਸਾਊਥ ਆਸਟ੍ਰੇਲੀਆ ਸਟੇਟ ਦੇ ਵਿੱਚ ਬਹੁਤ ਘੱਟ ਸਟੂਡੈਂਟ ਰਹਿ ਜਾਣਗੇ, ਉਹ they will start moving to the interstate to do the trade courses.
ਭਾਜੀ, ਮੂਵਿੰਗ ਤੋਂ ਮੈਨੂੰ ਗੱਲ ਯਾਦ ਆਈ, ਤੁਸੀਂ ਮੈਨੂੰ ਰੀਸੈਂਟ ਅਪਡੇਟ ਬਾਰੇ ਦੱਸੋ, ਜਿਹੜੀ ਜਿਹੜੀ ਜਿਵੇਂ ਰੀਸੈਂਟ ਰਾਊਂਡਸ ਹੋਇਆ, ਕਿਹੜੀ ਸਟੇਟ ਨੇ ਕੰਡਕਟ ਕੀਤਾ, ਕੀ ਅਪਡੇਟ ਹੈ ਤੁਹਾਡੇ ਪੁਆਇੰਟ ਆਫ View ਤੋਂ?
ਹੂੰ ਹੂੰ ਦੇਖੋ, ਜਿਹੜਾ ਸਭ ਤੋਂ ਵੱਡਾ ਰਾਊਂਡ ਕੰਡਕਟ ਕੀਤਾ, ਉਹ ਵੈਸਟਰਨ ਆਸਟ੍ਰੇਲੀਆ ਸਟੇਟ ਨੇ ਕੰਡਕਟ ਕੀਤਾ ਸੀਗਾ, ਐਂਡ ਜਿਹੜਾ ਇਹ ਰਾਊਂਡ ਸੀ, ਉਹ ਸਰਪ੍ਰਾਈਜ਼ਿੰਗ ਸੀਗਾ ਕਿ ਉਹਨਾਂ ਨੇ ਓਵਰਸੀਜ਼ ਐਂਡ ਇੰਟਰ ਸਟੇਟ ਬੈਠੇ ਐਪਲੀਕੈਂਟਸ ਨੂੰ ਵੀ ਇਨਵਾਈਟ ਕੀਤਾ। ਜਿਹੜੀਆਂ ਵੀ ਇਹਦੇ ਵਿੱਚ ਓਕੂਪੇਸ਼ਨਸ ਇਨਵਾਈਟ ਕੀਤੀਆਂ ਸੀ, ਉਹ ਸਾਰੀ ਓਕੂਪੇਸ਼ਨ ਕੰਸਟਰਕਸ਼ਨ ਨਾਲ ਰਿਲੇਟਡ ਸੀ, ਚਾਹੇ ਉਹ ਕੋਈ ਕਾਰਪੈਂਟਰ ਸੀ, ਚਾਹੇ ਟਾਈਲਰ ਸੀ, ਸਾਰੀ ਓਕੂਪੇਸ਼ਨਸ ਨੂੰ ਹੀ ਇਨਵਾਈਟ ਆਏ। ਈਵਨ ਦੋ ਜਿਹੜੇ ਐਪਲੀਕੈਂਟ ਦੇ ਸਿਰਫ ਪੈਂਹਠ ਪੁਆਇੰਟ ਸੀ ਚਾਰ ਨੌਂ ਇੱਕ ਵੀਜ਼ਾ ਦੇ ਲਈ, ਉਹਨਾਂ ਨੂੰ ਵੀ ਇੰਟਰਸਟੇਟ ਬੈਠੇ ਨੂੰ ਸਾਰਿਆਂ ਨੂੰ ਇਨਵਾਈਟ ਆ ਗਏ। ਤਾਂ ਇਸ ਤੋਂ ਪਤਾ ਚੱਲਦਾ ਹੈ ਕਿ ਕਿੰਨੀ ਜ਼ਿਆਦਾ ਸ਼ਾਰਟੇਜ ਹੈ ਕੰਸਟਰਕਸ਼ਨ ਵਰਕਰ ਦੀ ਆਸਟ੍ਰੇਲੀਆ ਦੇ ਵਿੱਚ, specially in Brisbane and Western Australia. ਤਾਂ ਇਸ ਲਈ ਹੁਣ ਸਾਰੀਆਂ ਸਟੇਟਾਂ ਆਪਸ ਦੇ ਵਿੱਚ ਲੜ ਰਹੀਆਂ ਨੇ ਕਿ ਸਾਨੂੰ ਜ਼ਿਆਦਾ ਵਰਕਰ ਚਾਹੀਦਾ, ਜਾਂ ਇਸ ਲਈ ਹਰ ਕੋਈ ਸਟੂਡੈਂਟ ਵੀ ਹੁਣ ਕੰਸਟਰਕਸ਼ਨ ਸੈਕਟਰ ਕੰਨੀ ਜਾ ਰਿਹਾ ਕਿ ਉਹ ਕੰਸਟਰਕਸ਼ਨ ਦੀ ਸਟੱਡੀ ਨਾਲ ਰਿਲੇਟਡ ਕੋਈ ਕਰ ਰਹੇ ਨੇ।
ਭਾਜੀ, ਇੱਕ ਕਨਫਿਊਜ਼ਨ ਸਟੂਡੈਂਟ ਨਾਲ ਬਹੁਤ ਵੇਖਣ ਨੂੰ ਮਿਲ ਰਿਹਾ, ਜਿਵੇਂ ਹਰ ਕੋਈ ਭੱਜ ਕੇ ਹੁਣ ਟ੍ਰੇਡ ਕੋਰਸ ਕਰਨ ਲੱਗ ਗਿਆ, ਤੇ ਤੁਹਾਨੂੰ ਕੀ ਲੱਗਦਾ ਵੀ ਇਹ ਟ੍ਰੇਡ ਕੋਰਸ ਦਾ ਜਿਹੜਾ ਸਕੋਪ ਹੈ ਕਿੰਨੇ ਸਾਲ ਹੋਰ ਚੱਲੂਗਾ, ਵੀ ਇਨਵੀਟੇਸ਼ਨ ਆਊਗਾ ਇਹਦੇ ਵਿੱਚ?
ਹੂੰ ਹੂੰ ਦੇਖੋ, ਜੇ ਆਪਾਂ ਇਹਨਾਂ ਦੀ ਉਹਨੂੰ ਦੇਖੀਏ ਕਿ ਇਹ ਨੀਡ ਕਿੰਨੀ ਹੋਰ ਹੈ ਇਨ ਫਿਊਚਰ ਦੇ ਵਿੱਚ, ਤਾਂ ਉਸ ਤੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਜਿਹੜਾ ਕੰਸਟਰਕਸ਼ਨ ਸੈਕਟਰ ਹੈ, ਆਉਣ ਵਾਲੇ ਤਿੰਨ ਤੋਂ ਪੰਜ ਸਾਲ ਹਜੇ ਹਾਈ ਡਿਮਾਂਡ ਦੇ ਵਿੱਚ ਰਹੂਗਾ।
ਜੀ
ਜਿੱਦਾਂ ਆਪਾਂ ਨੂੰ ਪਤਾ ਹੀ ਹੈ ਕਿ ਬ੍ਰਿਸਬੇਨ ਦੇ ਵਿੱਚ ਓਲੰਪਿਕਸ ਦੋ ਹਜ਼ਾਰ ਬੱਤੀ ਦੇ ਵਿੱਚ ਹੋਣ ਜਾ ਰਹੇ ਨੇ, and they have to build lot of infrastructure there ਕਿ ਸੋ that ਕਿ ਉਹ ਜਿਹੜੀ ਗੇਮਸ ਨੇ ਉਹਨਾਂ ਨੂੰ ਸਕਸੈਸਫੁਲੀ ਕੰਡਕਟ ਕਰ ਸਕਣ। ਤਾਂ ਜਿਹੜੀ ਇਹਦੀ ਕੰਸਟਰਕਸ਼ਨ ਸੈਕਟਰ ਦੀ ਡਿਮਾਂਡ ਹੈ, ਆਉਣ ਵਾਲੇ ਤਿੰਨ ਤੋਂ ਪੰਜ ਸਾਲ ਮਿਨੀਮਮ ਹੋਰ ਇਦਾਂ ਹੀ ਚੱਲਣ ਵਾਲੀ ਹੈ।
ਤਾਂ ਭਾਜੀ, ਜਿਵੇਂ ਮੈਂ ਇੱਕ ਪੁਰਾਣੇ ਪਿਛਲੇ ਕੁਐਸਚਨ ਦੇ ਨਾਲ ਇੱਕ ਕੁਐਸਚਨ ਹੋਰ ਅਟੈਚ ਕਰੂੰਗਾ, ਜਿਵੇਂ ਡਿਪਾਰਟਮੈਂਟ ਨੇ ਹੁਣ ਬਹੁਤ ਜ਼ਿਆਦਾ ਰਿਸਟ੍ਰਿਕਸ਼ਨ ਲਾਤੀ ਆ, ਤੁਹਾਨੂੰ ਲੱਗਦਾ ਆ ਰਿਸਟ੍ਰਿਕਸ਼ਨ ਟ੍ਰੇਡ ਕੋਰਸ 'ਚ ਵੀ ਆਊਗੀ? ਜਿਵੇਂ ਸਕਿੱਲ ਅਸੈਸਮੈਂਟ ਹੁੰਦੀ ਆ, ਬੰਦੇ ਨੂੰ ਕਿੰਨੇ ਇੱਕ ਹਜ਼ਾਰ ਸੱਤ ਸੌ ਪਲੱਸ ਕੁਝ ਆਵਰ ਕਰਨੇ ਪੈਂਦੇ ਆ, ਇਹਨਾਂ ਦੇ ਰਿਲੇਟਡ ਵੀ ਕੁਝ ਰਿਸਟ੍ਰਿਕਸ਼ਨ ਵੇਖਣ ਨੂੰ ਮਿਲ ਸਕਦੇ ਹਨ ਫਿਊਚਰ ਟ੍ਰੇਡ ਕੋਰਸ 'ਚ?
ਹੂੰ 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 ਦੇਖੋ, ਇਹ ਹੋ ਸਕਦਾ ਹੈ ਕਿ ਹਜੇ ਇਸ ਚੀਜ਼ ਨਾਲ ਰਿਲੇਟਡ ਕੋਈ ਅਪਡੇਟ ਨਹੀਂ ਆਈ ਹੈ, ਕਿਉਂਕਿ ਹਰੇਕ ਟ੍ਰੇਡ ਕੋਰਸ ਦੇ ਵਿੱਚ ਐਪਲੀਕੈਂਟ ਨੂੰ ਜੌਬ ਰੈਡੀ ਤਾਂ ਕਰਨਾ ਪੈ ਹੀ ਰਿਹਾ ਹੈ। ਮੇਬੀ ਇਨ ਫਿਊਚਰ ਦੇ ਵਿੱਚ ਡਿਪਾਰਟਮੈਂਟ ਇਸ ਚੀਜ਼ ਦੇ ਉੱਤੇ ਵੀ ਸਕਰੂਟਨੀ ਕਰਦੇ ਕਿ ਉਹ ਚੈੱਕ ਕਰਨ ਲੱਗ ਜਾਣ ਕਿ ਜਿਹੜੇ ਵੀ ਇੰਪਲੋਇਰ ਤੋਂ ਐਪਲੀਕੈਂਟ ਜੌਬ ਰੈਡੀ ਕਰ ਰਿਹਾ ਹੈ, ਉਹ ਲੈਜੀਟੀਮੇਟ ਇੰਪਲੋਇਰ ਹੈ ਜਾਂ ਨਹੀਂ, ਕਿ ਇਹ ਤਾਂ ਨਹੀਂ ਕਿ ਉਹਨਾਂ ਨੇ ਸਿਰਫ ਕੰਪਨੀ ਖੋਲ ਕੇ ਸਿਰਫ ਜੌਬ ਰੈਡੀ ਹੀ ਕਰਾਏ ਜਾ ਰਹੇ ਨੇ।
ਤਾਂ ਭਾਜੀ, ਜਿਵੇਂ ਤੁਸੀਂ ਦੱਸਿਆ ਰੀਸੈਂਟ ਰਾਊਂਡ ਬਾਰੇ, ਟ੍ਰੇਡ ਟ੍ਰੇਡ ਓਕੂਪੇਸ਼ਨ ਬੜਾ ਬੂਮ 'ਚ ਆਇਆ, ਕਿਹੜੇ ਕਿਹੜੇ ਓਕੂਪੇਸ਼ਨ ਦੂਜੇ ਨੇ ਜਿਨ੍ਹਾਂ ਨੂੰ ਇਨਵੀਟੇਸ਼ਨ ਨਹੀਂ ਆਇਆ ਤੇ ਆਇਆ ਵੀ ਹੈ ਬੜਾ ਮਿਨੀਮਮ ਕੁਆਂਟੀਟੀ, ਆਈ ਮੀਨ ਵੋਲੀਅਮ ਤੇ ਆਇਆ ਵਾ?
ਹੂੰ ਹੂੰ ਹਾਂਜੀ, ਅ, ਦੇਖੋ, ਸਾਊਥ ਜਿਹੜੀ ਸਾਊਥ ਆਸਟ੍ਰੇਲੀਆ ਸਟੇਟ ਹੈ, ਇਸ ਇਹ ਮਕੈਨਿਕਸ ਨੂੰ ਬਿਲਕੁਲ ਵੀ ਇਨਵਾਈਟ ਨਹੀਂ ਦੇ ਰਹੀ। ਜਿੱਦਾਂ ਕਿ ਜੇਕਰ ਆਪ ਡੀਜ਼ਲ ਮਕੈਨਿਕ ਨੂੰ ਥੋੜ੍ਹੇ ਬਹੁਤ ਇਨਵਾਈਟ ਆਇਆ, ਪਰ ਮੋਟਰ ਮਕੈਨਿਕ, ਜਿਹੜਾ ਜਨਰਲ ਮੋਟਰ ਮਕੈਨਿਕ ਹੈ, ਉਹਨਾਂ ਨੂੰ ਬਿਲਕੁਲ ਵੀ ਇਨਵਾਈਟ ਨਹੀਂ ਆਏ। ਉਹਦੇ ਨਾਲ ਨਾਲ ਹੋਸਪਿਟੈਲਿਟੀ ਸੈਕਟਰ ਦੇ ਵਿੱਚ ਇਹਨਾਂ ਨੇ ਹਜੇ ਤੱਕ ਸਿਰਫ ਇੱਕ ਇਨਵੀਟੇਸ਼ਨ ਦਿੱਤਾ ਲਾਸਟ ਰਾਊਂਡ ਦੇ ਵਿੱਚ, ਔਰ ਨੈਵਰ ਨੋ ਕਿ ਉਹ ਸ਼ੈਫ ਨੂੰ ਦਿੱਤਾ ਹੈ, ਕੁੱਕ ਨੂੰ ਕੀਤਾ ਹੈ ਜਾਂ ਰੈਸਟੋਰੈਂਟ ਮੈਨੇਜਰ। ਤਾਂ ਹੋਸਪਿਟੈਲਿਟੀ ਸੈਕਟਰ ਦੇ ਵਿੱਚ ਸਿਰਫ ਇੱਕ ਇਨਵਾਈਟ ਆਇਆ। ਤਾਂ ਇਸ ਤੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਇਨ ਫਿਊਚਰ ਦੇ ਵਿੱਚ ਵੀ ਜਿਹੜੇ ਸ਼ੈਫ ਨਾਲ ਰਿਲੇਟਡ ਜਾਂ ਹੋਸ ਮੋਟਰ ਮਕੈਨਿਕ ਨਾਲ ਰਿਲੇਟਡ ਆਕੂਪੇਸ਼ਨਸ ਨੇ, ਇਹਦੇ ਵਿੱਚ ਇਨਵਾਈਟ ਸਾਊਥ ਆਸਟ੍ਰੇਲੀਆ ਬਹੁਤ ਘੱਟ ਦੇਊਗੀ। But there are some states ਜਿਹੜੀਆਂ ਇਹਨਾਂ ਆਕੂਪੇਸ਼ਨਸ ਨੂੰ ਵੀ ਬਹੁਤ ਵਧੀਆ ਇਨਵੀਟੇਸ਼ਨਸ ਦੇ ਰਹੀਆਂ, ਜਿੱਦਾਂ ਕਿ ਐਨ ਐਸ ਡਬਲਿਊ। ਐਂਡ ਜਿਹੜੀ ਐਨ ਐਸ ਡਬਲਿਊ ਸਟੇਟ ਹੈ, ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਉਹ ਆਲਰੇਡੀ ਦੋ ਤੋਂ ਤਿੰਨ ਰਾਊਂਡ ਸਪੈਸ਼ਲੀ ਮੋਟਰ ਮਕੈਨਿਕਸ ਵਾਸਤੇ ਕਰ ਚੁੱਕੀ ਹੈ, ਐਂਡ ਸੱਤਰ ਪੁਆਇੰਟ ਦੇ ਉੱਪਰ ਉਹ ਪੈਂਹਠ ਤੋਂ ਲੈ ਕੇ ਸੱਤਰ ਅੱਸੀ ਪੁਆਇੰਟ ਤੱਕ ਇੱਕ ਸੌ ਨੱਬੇ ਦੇ ਇਨਵੀਟੇਸ਼ਨਸ ਦੇ ਰਹੇ ਨੇ, ਚਾਹੇ ਐਪਲੀਕੈਂਟ ਕੋਲੇ ਇੱਕ ਸਾਲ ਦਾ ਐਕਸਪੀਰੀਅੰਸ ਹੈ, ਚਾਹੇ ਜਿੰਨਾ ਵੀ ਹੈ।
ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਬੰਦਾ ਕੁਕਰੀ ਜਾਂ ਹੋਸਪਿਟੈਲਿਟੀ 'ਚ ਕੰਮ ਕਰ ਰਿਹਾ ਵਾ, ਉਹਨੂੰ ਇਨਵੀਟੇਸ਼ਨ ਨਹੀਂ ਆ ਰਿਹਾ, ਉਹਨੂੰ ਨਿਊ ਸਾਊਥ ਵੇਲਸ ਮੂਵ ਹੋ ਜਾਣਾ ਚਾਹੀਦਾ ਕਿਉਂਕਿ ਸਾਊਥ ਆਸਟ੍ਰੇਲੀਆ।
ਹਾਂਜੀ, ਦੇਖੋ, South Australia state is not good for them. ਜਿਨ੍ਹਾਂ ਕੋਲੇ ਵੀ ਹਾਈ ਪੁਆਇੰਟਸ ਨੇ, ਸਪੋਜ਼ ਕਰੋ ਜੇਕਰ ਉਹ ਸ਼ੈਫ ਜਾਂ ਕੁੱਕ ਹੈ and they are sitting somewhere around ninety ninety-five points, ਤਾਂ ਉਹਨਾਂ ਨੂੰ ਐਨ ਐਸ ਡਬਲਿਊ ਜਾਂ ਵੈਸਟਰਨ ਆਸਟ੍ਰੇਲੀਆ ਮੂਵ ਕਰਨਾ ਚਾਹੀਦਾ, ਕਿਉਂਕਿ ਆ ਦੋਨੋਂ ਸਟੇਟਸ ਇਹਨਾਂ ਆਕੂਪੇਸ਼ਨ ਨੂੰ ਹਰ ਇੱਕ ਅਲਟਰਨੇਟਿਵ ਇਨਵੀਟੇਸ਼ਨ ਰਾਊਂਡ ਤੋਂ ਬਾਅਦ ਇਨਵਾਈਟ ਕਰ ਰਹੇ ਨੇ।
ਭਾਜੀ, I T ਬਾਰੇ ਦੱਸੋ।
ਦੇਖੋ, I T occupations ਨੂੰ ਹੁਣ ਸਾਊਥ ਆਸਟ੍ਰੇਲੀਆ ਨੇ ਇਨਵਾਈਟ ਦੇਣੇ ਸਟਾਰਟ ਕਰ ਦਿੱਤੇ ਹੈ, ਬਟ ਸਰਪ੍ਰਾਈਜ਼ਿੰਗਲੀ ਇਹ ਹੈ ਕਿ they are not considering the I T occupation for one ninety, they are just giving the four nine one invitations. ਜਿਹੜਾ ਲਾਸਟ ਇਨਵੀਟੇਸ਼ਨ ਰਾਊਂਡ ਹੋਇਆ ਸੀ, ਉਹਦੇ ਵਿੱਚ ਵੀ ਸਾਨੂੰ ਬਹੁਤ ਇਨਵੀਟੇਸ਼ਨਸ ਆਏ ਨੇ I T ਦੇ, ਲਾਈਕ ਡਿਵੈਲਪਰ ਪ੍ਰੋਗਰਾਮਰ ਲਗਾ ਲਓ ਜਾਂ ਫਿਰ system administrator, ਇਹਨਾਂ ਓਕੂਪੇਸ਼ਨ। ਬਟ ਇੱਕ ਚੀਜ਼ ਜੋ ਕਾਮਨ ਦੇਖਣ ਨੂੰ ਮਿਲੀ ਹੈ ਇਹਨਾਂ ਓਕੂਪੇਸ਼ਨ ਇਨਵੀਟੇਸ਼ਨ ਦੇ ਵਿੱਚ ਕਿ ਇਹ ਪੁਆਇੰਟਸ ਨਹੀਂ ਦੇਖ ਰਹੇ ਕਿ ਐਪਲੀਕੈਂਟਸ ਦੇ ਪੁਆਇੰਟ ਕਿੰਨੇ ਆ। They are looking that ਕਿ ਉਹ ਕਿਸ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਹੈ ਐਂਡ ਕਿੰਨੇ ਪੈਕੇਜ ਦੇ ਉੱਪਰ ਕੰਮ ਕਰ ਰਿਹਾ। ਜਿਹੜੇ ਵੀ ਐਪਲੀਕੈਂਟ ਹੰਡਰਡ ਥਾਊਸੈਂਡ ਡਾਲਰ ਪਲੱਸ ਪੈਕੇਜ ਦੇ ਕੰਮ ਕਰ ਰਿਹਾ, ਉਹਨਾਂ ਨੂੰ ਜ਼ਿਆਦਾ ਜਲਦੀ ਇਨਵੀਟੇਸ਼ਨ ਰਿਸੀਵ ਹੋ ਰਿਹਾ ਸਟੇਟ ਤੋਂ।
ਭਾਜੀ, ਹੁਣ ਵਿਕਟੋਰੀਆ ਦੇ ਰੀਸੈਂਟ ਰਿਕੁਆਇਰਮੈਂਟਸ ਚੇਂਜ ਹੋਈ ਆ, ਕੁਝ ਨਹੀਂ ਆਇਆ, ਉਹਦੇ ਬਾਰੇ ਕੁਝ ਦੱਸੋ ਤੁਸੀਂ।
ਦੇਖੋ ਜੀ, ਵਿਕਟੋਰੀਆ ਨੇ ਜਿਹੜੀ ਰੀਸੈਂਟ ਅਪਡੇਟਸ ਕੀਤੀ ਹੈ, ਪਹਿਲਾਂ ਕੀ ਹੁੰਦਾ ਸੀਗਾ ਕਿ ਵਿਕਟੋਰੀਆ ਦੇ ਵਿੱਚ ਤੁਹਾਨੂੰ ਸਕਿੱਲ ਲੈਵਲ ਇੱਕ, ਦੋ, ਤਿੰਨ ਦੇ ਵਿੱਚ ਕੰਮ ਕਰਨਾ ਪੈਂਦਾ, ਕੋਈ ਆਪਣੀ ਓਕੂਪੇਸ਼ਨ ਦੇ ਵਿੱਚ ਕੰਮ ਕਰਨ ਦੀ ਲੋੜ ਨਹੀਂ ਪੈਂਦੀ ਸੀ। ਇਹਦੇ ਨਾਲ ਨਾਲ ਵਿਕਟੋਰੀਆ ਦੇਖਦਾ ਸੀ ਕਿ ਤੁਸੀਂ ਮੈਰਿਡ ਹੋ ਜਾਂ ਅਨਮੈਰਿਡ ਹੋ। So basically, if the applicant is married, ਤਾਂ ਉਹ ਮੰਗਦੇ ਸੀ ਕਿ ਜਿਹੜਾ ਤੁਹਾਡਾ ਪਾਰਟਨਰ ਹੈ ਉਹ ਹਾਈਲੀ ਸਕਿਲਡ ਹੋਵੇ, ਉਹਦੇ ਕੋਲ ਸਿਕਸ ਈਚ ਹੋਣ, ਉਹ ਤੇ ਨਾਲ ਨਾਲ ਸਕਿੱਲ ਅਸੈਸਮੈਂਟ ਹੋਵੇ। ਬਟ ਇਹਨਾਂ ਨੇ ਰੀਸੈਂਟ ਜੋ ਮੀਟਿੰਗ ਕੀਤੀ ਸੀ, ਉਹਦੇ ਵਿੱਚ ਅਨਾਉਂਸ ਕੀਤਾ ਕਿ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਅਸੀਂ ਇਹ ਨਹੀਂ ਦੇਖਾਂਗੇ ਕਿ ਜਿਹੜਾ ਤੁਹਾਡਾ ਪਾਰਟਨਰ ਹੈ ਉਸ ਕੋਲ ਸਕਿੱਲ ਅਸੈਸਮੈਂਟ ਜਾਂ ਸਿਕਸ ਈਚ ਹੈ ਜਾਂ ਨਹੀਂ, ਅਸੀਂ ਉਸ ਤੋਂ ਬਿਨਾਂ ਵੀ ਇਨਵੀਟੇਸ਼ਨ ਦੇਵਾਂਗੇ। ਦੇ ਮੇਨਲੀ ਸੈਡ ਕਿ we will look ਕਿ ਜਿਹੜਾ ਵੀ ਪ੍ਰਾਇਮਰੀ ਐਪਲੀਕੈਂਟ ਹੈ, whether they are working in their occupation or not, ਜੇ ਕਰ ਰਹੇ ਨੇ ਤਾਂ ਕਿਸ ਪੈਕੇਜ ਦੇ ਉੱਪਰ ਕੰਮ ਕਰ ਰਹੇ ਇਸ ਦੇ, and they have followed that instructions as well, ਕਿਉਂਕਿ ਜੋ ਲਾਸਟ ਇਨਵੀਟੇਸ਼ਨ ਰਾਊਂਡ ਹੋਇਆ ਸੀ, ਇਹ 'ਚ ਸਾਨੂੰ ਇੰਜੀਨੀਅਰ ਓਕੂਪੇਸ਼ਨ ਨਾਲ ਰਿਲੇਟਡ ਕਾਫੀ ਇਨਵੀਟੇਸ਼ਨਸ ਰਿਸੀਵ ਹੋਏ ਨੇ, ਜਿਹਦੇ ਵਿੱਚ ਜੇ ਐਪਲੀਕੈਂਟ ਮੈਰਿਡ ਹੈ, ਚਾਹੇ ਉਹਨਾਂ ਦੇ ਪਾਰਟਨਰ ਕੋਲ ਸਿਕਸ ਈਚ ਜਾਂ ਸਕਿੱਲ ਅਸੈਸਮੈਂਟ ਹੈ ਨਹੀਂ, and they got the invitation for one ninety.
ਤੇ ਭਾਜੀ, ਜਿਵੇਂ ਹੁਣ ਅ, ਰਿ- ਹਰ ਸਟੇਟ ਨੇ ਰੀਸੈਂਟ ਰਾਊਂਡ ਕੀਤੇ ਆ, ਤਾਂ ਤੁਸੀਂ ਨੈਕਸਟ ਰਾਊਂਡ ਕਦੋਂ ਹੋਣ ਦੀ ਉਮੀਦ ਹੈ? ਫੋਰ ਐਗਜ਼ਾਮਪਲ ਸਾਊਥ ਆਸਟ੍ਰੇਲੀਆ ਔਰ ਜਿਹੜੀ ਵੀ ਦੂਜੀ ਸਟੇਟ ਹੈ, ਇਹਦੇ ਬਾਰੇ ਦੱਸੋ ਕੁਝ।
ਸਾਊਥ ਆਸਟ੍ਰੇਲੀਆ ਨੇ ਆਲਰੇਡੀ ਅਪਡੇਟ ਦੇ ਦਿੱਤੀ ਹੈ ਕਿ ਉਹ ਫਰਵਰੀ ਦੇ ਲਾਈਕ ਫਸਟ ਜਾਂ ਸੈਕੰਡ ਵੀਕ ਦੇ ਵਿੱਚ ਇਨਵੀਟੇਸ਼ਨ ਰਾਊਂਡ ਕੰਡਕਟ ਕਰਨਗੇ, ਪਰ ਕਿੰਨੀ ਸੀਟਸ ਦਾ ਕਰਨਗੇ ਕੁਝ ਕਹਿ ਨਹੀਂ ਸਕਦੇ। ਇਹਦੇ ਨਾਲ ਨਾਲ Victoria, N S W and Western Australia we Feb ਦੇ ਮਿਡ ਵਿੱਚ ਜਾ ਕੇ ਆਪਣਾ ਨੈਕਸਟ ਇਨਵੀਟੇਸ਼ਨ ਰਾਊਂਡ ਕੰਡਕਟ ਕਰੂਗੀ। ਇਹਦੇ ਨਾਲ ਨਾਲ ਫੈਬ ਦੇ ਵਿੱਚ ਇੱਕ ਸੌ ਉਣਾਨਵੇਂ ਦੇ ਇਨਵੀਟੇਸ਼ਨ ਰਾਊਂਡ ਦੇ ਵੀ ਬਹੁਤ ਹਾਈ ਚਾਂਸਸ ਹੈ ਕਿ ਇੱਕ ਸੌ ਉਣਾਨਵੇਂ ਦਾ ਰਾਊਂਡ ਵੀ ਫਰਵਰੀ ਦੇ ਵਿੱਚ ਹੋਣ ਜਾ ਰਿਹਾ ਹੈ।
ਤਾਂ ਕਹਿਣ ਦਾ ਮਤਲਬ ਹੁਣ ਸਟੇਟ ਨੇ ਆਲਰੇਡੀ ਡੇਟਾ ਮੈਂਸ਼ਨ ਕਰ ਦਿੱਤੇ ਹੈ, ਆਈਡੀਆ ਦੇ ਦਿੱਤਾ ਹੈ ਐਪਲੀਕੈਂਟਸ ਨੂੰ।
ਹਾਂਜੀ, ਜੇ ਪਹਿਲਾਂ ਸਾਊਥ ਆਸਟ੍ਰੇਲੀਆ ਕਦੇ ਵੀ ਇਨਵੀਟੇਸ਼ਨ ਰਾਊਂਡਸ ਕੰਡਕਟ ਨਹੀਂ ਕਰਦੀ ਸੀ, ਪਰ ਇਸ ਵਾਰ ਇਹਨਾਂ ਨੇ ਆਪਣੀ ਜਿਹੜੀ ਵੈਬਸਾਈਟ ਹੈ ਉਹਦੇ ਉੱਤੇ ਕਲੀਅਰਲੀ ਲਿਖ ਦਿੱਤਾ ਹੈ ਕਿ ਇਸ ਸਾਲ ਦੇ ਵਿੱਚ ਇਹ invitation round every month conduct ਕਰਨਗੇ।
ਜਿਵੇਂ ਭਾਜੀ ਮੈਨੂੰ ਮੈਂ ਜਿਹੜੀ ਇਨਫੋਰਮੇ ਨਿਊਜ਼ ਪੜ੍ਹੀ ਆ, ਹੁਣ ਹਰ ਸਟੇਟ ਨੂੰ ਬਹੁਤ ਘੱਟ ਸੀਟਾਂ ਮਿਲੀਆਂ as compare to last year, ਤੇ ਕਿੰਨੀ ਸੀਟਾਂ ਰਹਿ ਗਈਆਂ ਨੇ, ਇਹਦੇ ਬਾਰੇ ਥੋੜ੍ਹਾ ਅਪਡੇਟ ਦਿਓ ਤੁਸੀਂ।
ਦੇਖੋ, ਬਹੁਤ ਲਿਮਟਿਡ ਸੀਟਸ ਰਹਿ ਗਈਆਂ ਨੇ ਸਾਰੀ ਸਟੇਟਸ ਦੇ ਕੋਲ। ਜੇਕਰ ਆਪਾਂ ਸਾਊਥ ਆਸਟ੍ਰੇਲੀਆ ਦੀ ਗੱਲ ਕਰੀਏ, I think they are left with around nine hundred seats. ਜੇ ਆਪਾਂ ਐਨ ਐਸ ਡਬਲਿਊ ਦੀ ਗੱਲ ਕਰੀਏ ਜਾਂ ਵਿਕਟੋਰੀਆ ਦੀ ਗੱਲ ਕਰੀਏ, ਇਹਨਾਂ ਦੋਨਾਂ ਸਟੇਟਸ ਕੋਲ ਅਰਾਊਂਡ ਪੱਚੀ ਸੌ ਤੋਂ ਛੱਬੀ ਸੌ ਸੀਟਾਂ ਪੈਂਡਿੰਗ ਨੇ ਜੀ। ਬਾਕੀ rest of the seats they have already used, but ਇਹਨਾਂ ਸੀਟਾਂ ਦੇ ਵਿੱਚੋਂ ਹਜੇ ਜਿਹੜਾ ਲਾਸਟ ਇਨਵੀਟੇਸ਼ਨ ਰਾਊਂਡ ਕੰਡਕਟ ਹੋਇਆ, ਉਹ ਸੀਟਸ ਹਜੇ ਮਾਈਨਸ ਹੋਣੀਆਂ ਪੈਂਡਿੰਗ ਹੈ ਜੀ।
ਜਿਵੇਂ ਭਾਜੀ ਓਵਰਸੀਜ਼ ਐਪਲੀਕੈਂਟਸ ਹੁੰਦਾ, ਜਿਹੜਾ ਪੀਆਰ ਅਪਲਾਈਡ ਸਿੱਧਾ ਪੀਆਰ ਹੋ ਕੇ ਬਾਹਰ ਤੋਂ ਆਂਦਾ, ਉਹਦੀ ਰਿਕੁਆਇਰਮੈਂਟ ਦੱਸੋ ਤੇ ਕਿਹੜੇ ਓਕੂਪੇਸ਼ਨ ਨੂੰ ਕਿਹੜੀ ਸਟੇਟ ਜ਼ਿਆਦਾ ਪ੍ਰਾਇਓਰਟੀ ਦੇ ਰਹੀ ਆ, ਉਹਦੇ ਬਾਰੇ ਦੱਸੋ ਭਾਜੀ ਥੋੜਾ।
ਜੇਕਰ ਆਪਾਂ ਲਾਸਟ ਇਨਵੀਟੇਸ਼ਨ ਰਾਊਂਡ ਨੂੰ ਫੋਲੋ ਕਰੀਏ ਜੀ, ਵੈਸਟਰਨ ਆਸਟ੍ਰੇਲੀਆ ਨੇ ਓਵਰਸੀਜ਼ ਬੈਠੇ ਬਹੁਤ ਐਪਲੀਕੈਂਟਸ ਨੂੰ ਇਨਵਾਈਟ ਦਿੱਤਾ ਹੈ, ਚਾਹੇ ਉਹ ਮੈਟਲ ਮੈਕੈਨਿਸਟ ਹੈ, ਚਾਹੇ ਉਹ ਪੇਂਟਰ ਹੈ, ਕਾਰਪੈਂਟਰ ਹੈ, ਸਟੋਨ ਮੈਸਨ, ਇਹਨਾਂ ਓਕੂਪੇਸ਼ਨ ਨੂੰ ਓਵਰਸੀਜ਼ ਬੈਠੇ ਵੀ ਪੈਂਸਠ ਪੁਆਇੰਟਸ ਦੇ ਉੱਤੇ ਚਾਰ ਸੌ ਇਕਾਨਵੇਂ ਦੇ ਨਾਲ ਨਾਲ ਇੱਕ ਸੌ ਨੱਬੇ ਦੀ ਇਨਵੀਟੇਸ਼ਨ ਰਿਸੀਵ ਹੋਏ ਨੇ ਜੀ।
ਤਾਂ ਕਹਿਣ ਦਾ ਮਤਲਬ ਓਵਰਆਲ ਗੱਲ ਵੇਖੀ ਜਾਏ ਤਾਂ ਟ੍ਰੇਡ ਕੋਰਸ ਬੂਮ ਤੇ ਹੈਗਾ as compare what about
ਹਾਂਜੀ, so basically ਜਿਹੜੀ ਵੀ ਸਕਿੱਲ ਇਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਨਹੀਂ ਮਿਲ ਰਹੀ ਤੇ ਇਹ ਆਊਟਸੋਰਸ ਨਹੀਂ ਕਰ ਰਹੇ, ਤਾਂ ਉਹਨਾਂ ਓਕੂਪੇਸ਼ਨ ਦੇ ਵਿੱਚ ਓਵਰਸੀਜ਼ ਜ਼ਿਆਦਾ ਇਨਵਾਈਟ ਜਾ ਰਹੇ ਨੇ।
ਤਾਂ what about ਭਾਜੀ ਮੈਡੀਕਲ ਮੈਡੀਕਲ ਲਾਈਨ ਲਈ, ਇਵੇਂ ਜਿਵੇਂ ਆਰ ਐਨ ਹੋ ਗਏ, ਈ ਐਨ ਹੋ ਗਏ, ਡਾਕਟਰਸ ਹੋ ਗਏ, ਇਹਦੇ ਬਾਰੇ ਕੁਝ ਦੱਸੋ ਤੁਸੀਂ, ਕਿਉਂਕਿ ਬਹੁਤ ਭੈਣ ਭਰਾ ਹੁਣ ਰੀਸੈਂਟਲੀ ਈ ਐਨ ਫਿਨਿਸ਼ ਕਰਕੇ ਹਟਿਆ ਤੇ ਸਾਊਥ ਆਸਟ੍ਰੇਲੀਆ ਨੇ ਮੈਨੂੰ ਲੱਗਦਾ ਈ ਐਨ ਚਾਰ ਨੌਂ ਇੱਕ ਚੋਂ ਇੱਕ ਨੱਬੇ ਚੋਂ ਵੀ ਸਕਿਪ ਕਰਤੀ ਆ, ਇਹਦੇ ਬਾਰੇ ਦੱਸੋ ਭਾਜੀ ਕੁਝ।
ਹੂੰ ਹੂੰ ਦੇਖੋ, ਈ ਐਨ ਸਾਊਥ ਆਸਟ੍ਰੇਲੀਆ ਦੇ ਵਿੱਚ ਸਿਰਫ ਚਾਰ ਸੌ ਇਕਾਨਵੇਂ ਵੀਜ਼ਾ ਦੇ ਲਈ ਅਵੇਲੇਬਲ ਹੈ, ਬਟ ਉਹਦੇ ਨਾਲ ਨਾਲ ਇਹਨਾਂ ਦੀ ਰਿਕੁਆਇਰਮੈਂਟ ਹੈ ਕਿ ਐਪਲੀਕੈਂਟ ਹੈ ਜਿਹੜਾ ਮਿਨੀਮਮ ਤੀਹ ਘੰਟੇ ਐਵਰੀ ਵੀਕ ਆਪਣੀ ਓਕੂਪੇਸ਼ਨ ਦੇ ਵਿੱਚ ਕੰਮ ਕਰਦਾ ਹੋਣਾ ਚਾਹੀਦਾ ਹੈ। ਤਾਂ ਜਿਹੜੇ ਵੀ ਐਪਲੀਕੈਂਟ ਸਟੂਡੈਂਟ ਵੀਜ਼ਾ ਤੇ ਹੈ, ਉਹਨਾਂ ਨੂੰ ਸਾਊਥ ਆਸਟ੍ਰੇਲੀਆ ਤੋਂ ਇਨਵਾਈਟ ਨਹੀਂ ਹੋ ਰਹੇ। ਸੋ ਬੇਸਿਕਲੀ ਉਹਨਾਂ ਐਪਲੀਕੈਂਟਸ ਨੂੰ ਜਾਂ ਤਾਂ ਤਸਮਾਨੀਆ ਜਾਂ ਵੈਸਟਰਨ ਆਸਟ੍ਰੇਲੀਆ ਮੂਵ ਕਰਨਾ ਪੈ ਰਿਹਾ, ਕਿਉਂਕਿ ਜਿਹੜੀ ਤਸਮਾਨੀਆ ਸਟੇਟ ਹੈ ਉਹ ਈ ਐਨ ਹੋ ਗਿਆ, ਆਰ ਐਨ ਹੋ ਗਿਆ, ਇਹਨਾਂ ਓਕੂਪੇਸ਼ਨ ਦੇ ਲਈ ਹਮੇਸ਼ਾ ਹੀ ਬਹੁਤ ਵਧੀਆ ਰਹੀ ਹੈ। ਸਿਰਫ ਤਿੰਨ ਤੋਂ ਛੇ ਮਹੀਨਿਆਂ ਦੇ ਐਕਸਪੀਰੀਅੰਸ ਦੇ ਨਾਲ ਜਿਹੜੇ ਐਪਲੀਕੈਂਟਸ ਆ ਉੱਥੇ ਇੱਕ ਸੌ ਨੱਬੇ ਸਿਕਿਉਰ ਕਰ ਰਹੇ ਆ। ਜਿਹੜੀ ਜੇਕਰ ਆਪਾਂ ਆਰ ਐਨ ਓਕੂਪੇਸ਼ਨ ਦੀ ਗੱਲ ਕਰੀਏ ਤਾਂ ਆਰ ਐਨ ਹਰ ਇੱਕ ਸਟੇਟ ਦੇ ਵਿੱਚ ਹੀ ਹਾਈ ਡਿਮਾਂਡ ਦੇ ਵਿੱਚ ਹੈ। ਬਟ ਹਾਂ, ਪਹਿਲਾਂ ਕੀ ਸੀ ਕਿ ਜੋ ਵੀ ਐਪਲੀਕੈਂਟ ਇਸ ਓਕੂਪੇਸ਼ਨ ਦੇ ਵਿੱਚ ਸੀਗਾ, ਉਹਨਾਂ ਨੂੰ ਪੈਂਹਠ ਸੱਤਰ ਪੁਆਇੰਟਸ ਇਨਵਾਈਟ ਆ ਰਹੇ ਸੀ, ਬਟ ਹੁਣ ਜਿਹੜੀ ਇਹਨਾਂ ਓਕੂਪੇਸ਼ਨ ਦੇ ਵਿੱਚ ਵੀ ਅੱਸੀ ਪਚਾਸੀ ਪੁਆਇੰਟਸ ਤੇ ਇਨਵਾਈਟ ਆ ਰਿਹਾ, ਤਾਂ ਜਿਹੜੀ ਸਟੇਟ ਹੈ ਉਹ ਦੇਖ ਰਹੀ ਹੈ ਕਿ ਤੁਹਾਡੇ ਕੋਲ ਕਿੰਨਾ ਲੰਬਾ ਐਕਸਪੀਰੀਅੰਸ ਹੈ, how much points you have. ਤਾਂ ਪਹਿਲਾਂ ਜਿੰਨੀ ਡਿਮਾਂਡ ਨਹੀਂ ਹੈਗੀ, but still R N is always a secure occupation. ਜੇਕਰ ਕੋਈ ਵੀ ਐਪਲੀਕੈਂਟ ਇਸ ਓਕੂਪੇਸ਼ਨ ਦੇ ਵਿੱਚ ਹੈ, ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੇ ਪੀਆਰ ਹੋ ਹੀ ਜਾਣਾ ਹੈ।
ਨਹੀਂ, ਚੰਗੀ ਗੱਲ ਹੈ ਭਾਜੀ, ਮੈਂ ਤਾਂ ਕਹਿੰਦਾ ਸਾਰੇ ਪੀਆਰ ਹੋ ਕੇ ਜਾਣ ਜੋ ਜੋ ਇੱਥੇ ਆ ਗਏ ਨੇ। ਤੇ ਭਾਜੀ ਕੁਝ ਕੇਸ ਸਟੱਡੀ ਲੈਂਦੇ ਆ ਆਪਾਂ, ਕੁਝ ਕੁਐਸਚਨ ਇਕੱਠੇ ਕੀਤੇ ਆ, ਕੁਝ ਆਪਣੇ ਭੈਣ ਭਰਾ ਨੇ ਸਾਨੂੰ ਡਾਇਰੈਕਟ ਭੇਜਿਆ, ਕੁਝ ਆਪਾਂ YouTube, Facebook ਤੋਂ ਚੈਨਲ ਤੋਂ ਚੱਕਿਆ।
ਹਾਂਜੀ, ਹੂੰ ਹੂੰ
ਤਾਂ ਪਹਿਲਾ ਕੁਐਸਚਨ ਆ ਹੈਗਾ ਭਾਜੀ, I have received four nine one visa invitation from Western Australia and I was living in South Australia to accept the invitation. Do I need to move to Western Australia first or I can wait for the approval of nomination or visa?
Okay, ਦੇਖੋ, ਜਿਹੜੇ ਐਪਲੀਕੈਂਟ ਨੇ ਇਹਨਾਂ ਨੂੰ ਜਿਹੜਾ ਇਨਵੀਟੇਸ਼ਨ ਆਇਆ ਉਹ it means inter state invitations ਆਇਆ, ਤਾਂ ਇਹਨਾਂ ਨੇ ਸਾਊਥ ਆਸਟ੍ਰੇਲੀਆ 'ਚ ਬੈਠ ਕੇ ਵੈਸਟਰਨ ਆਸਟ੍ਰੇਲੀਆ ਦੀ ਈ ਓ ਆਈ ਅਪਲਾਈ ਕੀਤੀ ਸੀ। ਤਾਂ ਇਹਨਾਂ ਨੂੰ ਨੋਮੀਨੇਸ਼ਨ, ਤੁਹਾਨੂੰ ਨੋਮੀਨੇਸ਼ਨ ਅਪਲਾਈ ਕਰਨ ਦੇ ਲਈ ਵੈਸਟਰਨ ਆਸਟ੍ਰੇਲੀਆ ਮੂਵ ਹੋਣ ਦੀ ਲੋੜ ਨਹੀਂ ਹੈ, ਤਾਂ ਤੁਸੀਂ ਸਾਊਥ ਆਸਟ੍ਰੇਲੀਆ ਦੇ ਵਿੱਚ ਬੈਠ ਕੇ ਵੀ ਆਪਣੀ ਨੋਮੀਨੇਸ਼ਨ ਅਪਲਾਈ ਕਰ ਸਕਦੇ ਹੋ। ਐਂਡ ਜਦੋਂ ਤੁਹਾਡੀ ਨੋਮੀਨੇਸ਼ਨ ਅਪਰੂਵ ਹੋ ਜਾਂਦੀ ਹੈ ਤਾਂ ਤੁਸੀਂ ਵੀਜ਼ਾ ਵੀ ਸਾਊਥ ਆਸਟ੍ਰੇਲੀਆ ਦੇ ਵਿੱਚ ਬੈਠ ਕੇ ਹੀ ਅਪਲਾਈ ਕਰ ਸਕਦੇ ਹੋ। ਹਾਂ, ਪਰ ਜਦੋਂ ਤੁਹਾਡਾ ਵੀਜ਼ਾ ਅਪਰੂਵ ਹੋ ਜਾਂਦਾ ਤਾਂ ਅਸੀਂ ਰਿਕਮੈਂਡ ਕਰਦੇ ਹਾਂ ਕਿ ਹਮੇਸ਼ਾ ਜਿਹੜੀ ਵੀ ਸਟੇਟ ਤੁਹਾਨੂੰ ਉਹ ਵੀਜ਼ਾ ਦਿੰਦੀ ਹੈ, ਇੱਕ ਵਾਰੀ ਤੁਸੀਂ ਉਸ ਸਟੇਟ ਦੇ ਵਿੱਚ ਡੈਫੀਨਿਟਲੀ ਮੂਵ ਕਰੋ, ਸੋ that ਕਿ ਤੁਸੀਂ ਉਸ ਸਟੇਟ ਦੀਆਂ ਸਾਰੀ ਰਿਕੁਆਇਰਮੈਂਟਸ ਨੂੰ ਮੀਟ ਕਰ ਸਕੋ।
ਤਾਂ ਭਾਜੀ, ਟਾਈਮ ਫਰੇਮ ਕਿੰਨਾ? ਜਿਵੇਂ ਫੋਰ ਐਗਜ਼ਾਮਪਲ ਇਨਵੀਟੇਸ਼ਨ ਅਪਰੂਵ ਹੋ ਗਿਆ, ਉਹਦੇ ਬਾਅਦ ਵੀਜ਼ਾ ਗ੍ਰਾਂਟ ਹੋ ਗਿਆ, ਉਹਦੇ 'ਚ ਟਾਈਮ ਟਾਈਮ ਕਿੰਨਾ ਲੱਗਦਾ, ਕੁਛ ਆਈਡੀਆ?
ਦੇਖੋ, ਡਿਪੈਂਡ ਕਰਦਾ ਜੀ ਆਹ ਤੁਸੀਂ ਕਿਹੜੀ ਓਕੂਪੇਸ਼ਨ ਨੂੰ ਬਿਲੋਂਗ ਕਰਦੇ ਹੋ। ਜੇਕਰ ਆਪਾਂ ਕੰਸਟਰਕਸ਼ਨ ਸੈਕਟਰ ਜਾਂ ਫਿਰ ਹੈਲਥ ਸੈਕਟਰ ਦੀ ਓਕੂਪੇਸ਼ਨ ਦੀ ਗੱਲ ਕਰੀਏ, ਤਾਂ ਇਹਨਾਂ ਓਕੂਪੇਸ਼ਨ ਦੇ ਵਿੱਚ ਚਾਹੇ ਚਾਰ ਨੌਂ ਇੱਕ ਹੈ, ਚਾਹੇ ਇੱਕ ਨੌਂ ਜ਼ੀਰੋ ਹੈ, ਉਹ ਸਮਵੇਅਰ ਅਰਾਊਂਡ ਤਿੰਨ ਤੋਂ ਲੈ ਕੇ ਛੇ ਮਹੀਨਿਆਂ ਦੇ ਵਿੱਚ ਗ੍ਰਾਂਟ ਹੋ ਰਿਹਾ। But other trade occupation, motor mechanic ਜਾਂ ਫਿਰ ਪ੍ਰੋਫੈਸ਼ਨਲ I T occupations, ਇਹਨਾਂ ਦੇ ਵਿੱਚ ਅਠਾਰਾਂ ਤੋਂ ਛੱਬੀ ਮਹੀਨੇ ਦਾ ਟਾਈਮ ਲੱਗ ਰਿਹਾ।
ਨੈਕਸਟ ਕੁਐਸਚਨ ਹੈ, I have received one ninety visa pre-invitation from South Australia as a carpenter, but I am getting married in a month time and in E O I I have claimed ten points for single. If I get married in future, does it will impact my eligibility?
Okay ਜੀ, ਦੇਖੋ, ਆਹ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਪ੍ਰੀ ਇਨਵੀਟੇਸ਼ਨਸ ਆਇਆ ਕਿ ਤੁਹਾਡੀ ਨੋਮੀਨੇਸ਼ਨ ਅਪਰੂਵ ਹੋ ਚੁੱਕੀ ਹੈ। ਜੇਕਰ ਤੁਹਾਨੂੰ ਪ੍ਰੀ ਇਨਵੀਟੇਸ਼ਨ ਆਇਆ ਹੈ, ਜੇ ਤੁਸੀਂ ਨੋਮੀਨੇਸ਼ਨ ਦੇ ਲਈ ਐਪਲੀਕੇਸ਼ਨ ਨਹੀਂ ਅਪਲਾਈ ਕੀਤੀ, ਤਾਂ ਤੁਸੀਂ ਕੀ ਕਰ ਸਕਦੇ ਹੋ ਕਿ ਜਿਹੜਾ ਆਪਣੀ ਈ ਓ ਆਈ ਦੇ ਵਿੱਚ ਤੁਹਾਡਾ ਮੈਰਿਟਲ ਸਟੇਟਸ ਹੈ, ਉਹਨੂੰ ਚੇਂਜ ਕਰ ਸਕਦੇ ਹੋ। ਪਰ ਉਹਨੂੰ ਵੀ ਤੁਸੀਂ ਸਿੰਗਲ ਤੋਂ ਡਿਫੈਕਟੋ ਜਾਂ ਡਿਫੈਕਟੋ ਰਿਲੇਸ਼ਨ ਦੇ ਵਿੱਚ ਤਾਂ ਹੀ ਕਰ ਸਕਦੇ ਹੋ ਜੇਕਰ ਜਿਹੜਾ ਤੁਹਾਡੇ ਪਾਰਟਨਰ ਹੈ, ਉਹਨਾਂ ਕੋਲੇ positive skill assessment and six each ਦੋਨੋਂ ਹੈ, ਸੋ that ਕਿ ਤੁਸੀਂ ਜਿਹੜੇ ਦਸ ਪੁਆਇੰਟ ਸਿੰਗਲ ਦੇ ਆ, ਉਹਨਾਂ ਨੂੰ ਸਬਸਟੀਟਿਊਟ ਕਰ ਸਕੋ। ਜੇਕਰ ਜਦੋਂ ਤੁਸੀਂ ਨੋਮੀਨੇਸ਼ਨ ਅਪਲਾਈ ਕਰਨ ਜਾ ਰਹੇ ਹੋ, ਜੇਕਰ ਤੁਹਾਡੇ ਉਹ ਪੁਆਇੰਟ ਰਿਡਿਊਸ ਹੋ ਜਾਂਦੇ ਨੇ, ਤਾਂ ਮੇਬੀ ਜਿਹੜੀ ਸਟੇਟ ਹੈ ਤੁਹਾਡੀ ਨੋਮੀਨੇਸ਼ਨ ਨੂੰ ਰਿਫਿਊਜ਼ ਕਰ ਸਕਦੀ ਹੈ। ਤਾਂ ਜਿਹੜਾ ਇਹ ਸਟੈਪ ਹੈ, ਬਹੁਤ ਕ੍ਰਿਟੀਕਲ ਹੈ, ਬੜੇ ਧਿਆਨ ਨਾਲ ਲੈਣਾ ਪੈਂਦਾ ਕਿ whether you will be able to meet the same requirement on the same point in future or not.
ਭਾਜੀ, ਡਿਫਰੈਂਸ ਕੀ ਹੈ ਪ੍ਰੀ ਇਨਵੀਟੇਸ਼ਨ ਔਰ full invitation?
So pre invitation ਹੁੰਦਾ ਜੀ, ਸਪੋਜ਼ ਕਰੋ ਆਪਾਂ ਸਾਊਥ ਆਸਟ੍ਰੇਲੀਆ ਦੀ ਆਰ ਓ ਆਈ ਅਪਲਾਈ ਕੀਤੀ, ਜਦੋਂ ਆਰ ਓ ਆਈ ਅਪਰੂਵ ਹੁੰਦੀ ਹੈ, that is the pre invitation. ਤਾਂ ਇਹ ਫਾਈਨਲ ਨਹੀਂ ਹੈ ਕਿ ਤੁਸੀਂ ਇਹਦੇ ਬੇਸ ਤੇ ਵੀਜ਼ਾ ਅਪਲਾਈ ਕਰ ਸਕਦੇ ਹੋ।
ਜੀ।
ਤਾਂ ਜਦੋਂ ਤੁਸੀਂ ਉਹ ਇਨਵੀਟੇਸ਼ਨ ਨੂੰ ਅਸੈਪਟ ਕਰਕੇ ਨੋਮੀਨੇਸ਼ਨ ਅਪਲਾਈ ਕਰ ਦਿੰਦੇ ਹੋ, ਤਾਂ ਜਿਹੜੀ ਸਟੇਟ ਹੈ ਤੁਹਾਡੇ ਸਾਰੇ ਡਾਕੂਮੈਂਟੇਸ਼ਨ ਦੁਬਾਰਾ ਚੈੱਕ ਕਰਦੀ ਹੈ ਤੇ ਜਦੋਂ ਨੋਮੀਨੇਸ਼ਨ ਅਪਰੂਵ ਹੋ ਜਾਂਦੀ ਹੈ, that's the final invitation. By using that you can apply your visa.
Okay. Next question. Previously, I have received invit- invitation from Western Australia and apply for state nomination, but it got refused. Is I'm still eligible to apply for E O I again in this financial year? ਕਹਿਣ ਦਾ ਮਤਲਬ ਲਾਸਟ ਈਅਰ ਉਹਨਾਂ ਦੀ ਜੀ।
ਹਾਂਜੀ, ਆ ਜਿਹੜਾ ਕੁਐਸਚਨ ਹੈ, ਬਹੁਤ ਜ਼ਿਆਦਾ ਸਾਡੇ ਤੋਂ ਪੁੱਛਿਆ ਵੀ ਜਾਂਦਾ ਹੈ। ਉਹਦਾ ਰੀਜ਼ਨ ਕੀ ਹੈ ਕਿ ਇਸ ਸਾਲ ਦੇ ਵਿੱਚ ਵੈਸਟਰਨ ਆਸਟ੍ਰੇਲੀਆ ਨੇ ਜਿਹੜੀ ਰਿਕੁਆਇਰਮੈਂਟ ਹੈ, ਉਹ ਰੱਖ ਦਿੱਤੀ ਸੀ ਕਿ ਤੁਸੀਂ ਮਿਨੀਮਮ ਤਿੰਨ ਮਹੀਨਿਆਂ ਤੋਂ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹੋਣੇ ਚਾਹੀਦੇ ਹੋ। ਬਟ ਜੇਕਰ ਤੁਹਾਡੀ already nomination Western Australia state ਨੇ ਰਿਫਿਊਜ਼ ਕਰ ਦਿੱਤਾ, ਤਾਂ ਘਬਰਾਉਣ ਦੀ ਕੋਈ ਗੱਲ ਨਹੀਂ, ਕਿਉਂਕਿ ਜਿਹੜੀ ਸਟੇਟ ਹੈ ਇਹ ਕੋਈ ਵੀ ਤੁਹਾਡੇ ਉੱਤੇ ਬੈਨ ਨਹੀਂ ਲਗਾਉਂਦੀ। ਤਾਂ ਤੁਸੀਂ ਦੁਬਾਰੇ ਵੀ ਈ ਓ ਆਈ ਅਪਲਾਈ ਕਰ ਸਕਦੇ ਹੋ and you can accept the invitation, even though ਜਿਹੜਾ ਲਾਸਟ ਇਨਵੀਟੇਸ਼ਨ ਰਾਊਂਡ ਹੋਇਆ ਸੀ ਵੈਸਟਰਨ ਆਸਟ੍ਰੇਲੀਆ ਦਾ, ਤਾਂ ਇਸ ਇਨਵੀਟੇਸ਼ਨ ਰਾਊਂਡ ਦੇ ਵਿੱਚ ਜਿਹੜੀ ਸਟੇਟ ਸੀ, ਉਹਨੇ ਤਿੰਨ ਮਹੀਨਿਆਂ ਦੀ ਰਿਕੁਆਇਰਮੈਂਟ ਵੀ ਸਪੈਸ਼ਲੀ ਕੰਸਟਰਕਸ਼ਨ ਸੈਕਟਰ ਦੇ ਲਈ ਵੇਵ ਕਰਤੀ ਸੀ ਕਿ ਚਾਹੇ ਤੁਸੀਂ ਤਿੰਨ ਮਹੀਨੇ ਤੋਂ ਰਹਿ ਰਹੇ ਹੋ, ਚਾਹੇ ਵੈਸਟਰਨ ਆਸਟ੍ਰੇਲੀਆ 'ਚ ਨਹੀਂ, still you can accept the invitations.
Okay. So next question, Paji. Uh, I have applied for four ninety-one visa as a business analyst and it's been twenty months, there is no update. And if I get married and substitute the points, is there Is there any problem in the future related to visa?
Okay ਜੀ, ਦੇਖੋ, ਇਸ ਚੀਜ਼ ਨਾਲ ਰਿਲੇਟਡ ਹੁਣ ਰੀਸੈਂਟ ਅਪਡੇਟ ਆਈ ਹੈ ਡਿਪਾਰਟਮੈਂਟ ਕਿ they have change the regulation related to that. ਪਹਿਲਾਂ ਕੀ ਸੀਗਾ ਕਿ ਜੇਕਰ ਤੁਸੀਂ ਸਿੰਗਲ ਦੇ ਪੁਆਇੰਟ ਕਲੇਮ ਕਰਕੇ ਆਪਣੀ ਐਪਲੀਕੇਸ਼ਨ ਅਪਲਾਈ ਕਰ ਚੁੱਕੇ ਹੋ ਐਂਡ ਇਨ ਫਿਊਚਰ ਮੈਰਿਜ ਕਰਨ ਬਾਰੇ ਸੋਚ ਰਹੇ ਹੋ ਐਂਡ ਤੁਹਾਡੇ ਪਾਰਟਨਰ ਕੋਲੇ ਸਿਕਸ ਈਚ ਤੇ ਸਕਿੱਲ ਅਸੈਸਮੈਂਟ ਹੈ, ਤਾਂ ਤੁਸੀਂ ਉਹ ਪੁਆਇੰਟ ਨੂੰ ਸਬਸਟੀਟਿਊਟ ਕਰਕੇ ਆਪਣੇ ਪਾਰਟਨਰ ਨੂੰ ਐਗਜ਼ਿਸਟਿੰਗ ਐਪਲੀਕੇਸ਼ਨ ਦੇ ਵਿੱਚ ਐਡ ਕਰ ਸਕਦੇ ਸੀ ਤੇ ਜਿਹੜੀ ਤੁਹਾਡੀ ਉਹ ਐਪਲੀਕੇਸ਼ਨ ਹੈ ਉਹ ਅਪਰੂਵ ਵੀ ਹੋ ਜਾਂਦੀ ਸੀ। ਬਟ ਹੁਣ ਡਿਪਾਰਟਮੈਂਟ ਨੇ ਕਲੀਅਰ ਕਰ ਦਿੱਤਾ ਹੈ ਕਿ ਜੇਕਰ ਤੁਸੀਂ ਸਿੰਗਲ ਦੇ ਪੁਆਇੰਟ ਕਲੇਮ ਕੀਤੇ ਹੈ and before the grant of the visa you get married, your ਚਾਹੇ ਤੁਹਾਡੇ ਪਾਰਟਨਰ ਕੋਲੇ ਸਿਕਸ ਈਚ ਤੇ ਸਕਿੱਲ ਅਸੈਸਮੈਂਟ ਹੈ, ਸਟਿਲ ਜਿਹੜੀ ਤੁਹਾਡੀ ਐਪਲੀਕੇਸ਼ਨ ਹੈ ਉਹ ਰਿਫਿਊਜ਼ ਕੀਤੀ ਜਾਊਗੀ। ਤਾਂ ਬੈਟਰ ਹੈ ਕਿ you should wait for your grant of your visa, only after that you should get married ਜੀ।
ਕਹਿਣ ਦਾ ਮਤਲਬ ਅੱਜ ਜਦ ਤੱਕ ਫਾਈਨਲ ਵੀਜ਼ਾ ਦੀ ਗ੍ਰਾਂਟ ਨਹੀਂ ਆਉਂਦੀ, ਵਿਆਹ ਨਾ ਕਰਾਓ।
ਹਾਂਜੀ, ਤਾਂ ਉਹਨਾਂ ਉਹੀ ਹੈ ਕਿ ਓਨਾ ਟਾਈਮ ਛੜੇ ਰਹੋ ਜੀ।
ਛੜੇ ਰਹੋ। ਤਾਂ ਭਾਜੀ, next question. I have completed Bachelor of I T and currently holding four eighty-five visa, unable to find any job in the field and what other option I can have?
ਦੇਖੋ ਜੀ, ਤੁਸੀਂ ਬੈਚਲਰ ਆਫ I T ਕੀਤੀ ਹੋਈ ਹੈ ਤਾਂ lot of options are there. ਆ ਡਿਪੈਂਡ ਕਰਦਾ ਹੈ ਕਿ ਤੁਸੀਂ ਟ੍ਰੇਡ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਕੋਈ ਹੋਰ ਪ੍ਰੋਫੈਸ਼ਨਲ ਓਕੂਪੇਸ਼ਨ ਕੰਨੀ ਜਾਣਾ ਚਾਹੁੰਦੇ ਹੋ। ਜੇਕਰ ਤੁਸੀਂ ਟ੍ਰੇਡ ਕੰਨੀ ਜਾਣਾ ਚਾਹੁੰਦੇ ਹੋ ਤਾਂ definitely construction sector will be a good option for you, but ਜੇ ਤੁਸੀਂ ਟ੍ਰੇਡ ਨੂੰ ਨਹੀਂ ਲੈਣਾ ਚਾਹੁੰਦੇ ਤਾਂ ਇੱਕ ਆਪਸ਼ਨ ਹੈ ਕਿ ਤੁਸੀਂ ਸੈਕੰਡਰੀ ਸਕੂਲ ਟੀਚਿੰਗ ਦਾ ਕੋਰਸ ਕਰ ਸਕਦੇ ਹੋ, ਕਿਉਂਕਿ ਪਹਿਲਾਂ ਹੁੰਦਾ ਕੀ ਹੈ ਕਿ ਜਿਨ- ਜਿਹੜੇ ਵੀ ਐਪਲੀਕੈਂਟ ਸੈਕੰਡਰੀ ਸਕੂਲ ਟੀਚਿੰਗ ਦਾ ਕੋਰਸ ਕਰਦੇ ਆ, ਉਹਨਾਂ ਨੂੰ ਸਕਿੱਲ ਅਸੈਸਮੈਂਟ ਵਾਸਤੇ ਆਈਲੈਟਸ ਦੇ ਵਿੱਚੋਂ ਡਬਲ ਸੈਵਨ ਡਬਲ ਏਟ ਲੈਣੇ ਪੈਂਦੇ ਆ। ਬਟ ਤੁਸੀਂ ਆਲਰੇਡੀ ਬੈਚਲਰ ਲੈਵਲ ਦੀ ਸਟੱਡੀ ਕਰ ਚੁੱਕੇ, it means ਤੁਸੀਂ ਤਿੰਨ ਸਾਲ ਦੀ ਸਟੱਡੀ ਆਸਟ੍ਰੇਲੀਆ ਦੇ ਵਿੱਚ ਕਰ ਚੁੱਕੇ ਹੋ। ਜੇਕਰ ਤੁਸੀਂ ਇਹਦੇ ਨਾਲ graduate diploma of secondary school teacher ਕਰਦੇ ਹੋ ਤਾਂ ਤੁਹਾਡੀ ਜਿਹੜੀ ਡਬਲ ਸੈਵਨ ਡਬਲ ਏਟ ਦੀ ਰਿਕੁਆਇਰਮੈਂਟ ਹੈ ਉਹ ਵੇਵ ਹੋ ਜਾਊਗੀ ਐਂਡ ਤੁਹਾਨੂੰ ਜਿਹੜੀ ਸਕਿੱਲ ਅਸੈਸਮੈਂਟ ਹੈ ਡਾਇਰੈਕਟ ਮਿਲ ਜੂਗੀ ਜੀ। That it will be a good option.
ਭਾਜੀ, ਜਿਵੇਂ ਜਿਵੇਂ ਤੁਸੀਂ ਕਹਿ ਰਹੇ ਟ੍ਰੇਡ ਕੋਰਸ, ਕਿਸੇ ਬੱਚੇ ਨੇ ਆਲਰੇਡੀ ਬੈਚਲਰ ਕਰਤੀ ਆ ਤਾਂ ਉਹਨੂੰ ਟ੍ਰੇਡ ਕੋਰਸ ਦਾ ਟਾਈਮ ਫਰੇਮ ਦੱਸੋ ਕਿੰਨੇ ਸਾਲ 'ਚ। ਫੋਰ ਐਗਜ਼ਾਮਪਲ, ਤਿੰਨ ਸਾਲ ਦੀ ਟੀਆਰ ਮਿਲਦੀ ਹੈ ਰੀਜਨਲ ਏਰੀਆ 'ਚ, ਤਾਂ ਬੰਦਾ ਪਲੈਨਿੰਗ ਕਰਕੇ ਚੱਲੇ ਵੀ ਟ੍ਰੇਡ ਕੋਰਸ ਕਿੰਨੇ ਟਾਈਮ 'ਚ ਫਿਨਿਸ਼ ਹੋਊਗਾ ਔਰ ਜਿਹੜਾ ਤੁਸੀਂ ਸੈਕੰਡਰੀ ਸਕੂਲ ਦੀ ਜੋ ਡਿਪਲੋਮਾ ਗਿਆ ਕਿੰਨੇ ਟਾਈਮ 'ਚ ਫਿਨਿਸ਼ ਹੋਊਗਾ?
ਹੂੰ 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 ਦੇਖੋ, ਜਿਹੜਾ ਟ੍ਰੇਡ ਕੋਰਸ ਹੈ ਉਹ ਵੀ ਹੁਣ ਐਪਲੀਕੈਂਟ ਕਿਉਂਕਿ ਚਾਰ ਸੌ ਪਚਾਸੀ ਵੀਜ਼ਾ ਤੇ ਉਹ ਇੱਕ ਸਾਲ instead of two years one year ਦੇ ਵਿੱਚ ਕੰਪਲੀਟ ਕਰ ਸਕਦਾ ਹੈ, ਕਿਉਂਕਿ ਹੁਣ ਜ਼ਿਆਦਾਤਰ ਕਾਲਜਸ ਕੋਲੇ ਜਿਹੜੇ ਟ੍ਰੇਡ ਕੋਰਸਿਸ ਦੀ ਡਿਊਰੇਸ਼ਨ ਆਲਰੇਡੀ ਇੱਕ ਸਾਲ ਦੇ ਰਜਿਸਟਰ ਹੋ ਚੁੱਕੇ ਨੇ। ਪਰ ਇਹਦੇ ਵਿੱਚ ਟ੍ਰੇਡ ਦੇ ਵਿੱਚ ਤੁਹਾਨੂੰ ਇੱਕ ਸਾਲ ਦਾ ਕੋਰਸ ਕਰਨ ਤੋਂ ਬਾਅਦ ਇੱਕ ਸਾਲ ਦਾ ਜੋਬ ਰੈਡੀ ਵੀ ਕਰਨਾ ਚਾਹੁੰਦੇ, ਸੋ ਜਿਹੜੀ ਫਾਈਨਲ ਸਕਿੱਲ ਅਸੈਸਮੈਂਟ ਹੈ ਉਹ ਤੁਹਾਨੂੰ ਦੋ ਸਾਲ ਬਾਅਦ ਮਿਲੂਗੀ। ਦੋ ਸਾਲ ਬਾਅਦ ਤੁਸੀਂ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ। ਬਟ ਜੇਕਰ ਤੁਸੀਂ ਬੈਚਲਰ ਕੀਤੀ ਹੈ, ਉਸ ਤੋਂ ਬਾਅਦ ਸੈਕੰਡਰੀ ਸਕੂਲ ਟੀਚਰ ਦਾ ਕੋਰਸ ਕਰਦੇ ਹੋ, ਤਾਂ ਜਦੋਂ ਤੁਹਾਡਾ ਇੱਕ ਸਾਲ ਦਾ ਕੋਰਸ ਕੰਪਲੀਟ ਹੋ ਜਾਂਦਾ, ਤੁਸੀਂ ਨਾਲ ਦੀ ਨਾਲ ਸਕਿੱਲ ਅਸੈਸਮੈਂਟ ਰਿਸੀਵ ਹੋ ਜਾਓਗੇ। Basically, under the secondary school teacher course you can apply for your P R after a one year. You don't need any experience, and ਇਸ occupation ਦੇ ਵਿੱਚ around like seventy-five ਤੋਂ ਅੱਸੀ ਪੁਆਇੰਟਸ ਤੇ ਇੱਕ ਸੌ ਉਣਾਨਵੇਂ ਦੇ ਵੀ ਇਨਵੀਟੇਸ਼ਨਸ ਆ ਰਹੇ ਨੇ।
ਭਾਜੀ, what about EMPLOYER sponsorship, if ਕੋਈ I T student ਕੋਈ EMPLOYER ਲੱਭ ਲੈਂਦਾ ਹੈ ਜੋ ਉਹਨੂੰ ਸਪਾਂਸਰ ਕਰਨ ਦੇ ਲਈ ਆ, ਉਹਦੇ ਬਾਰੇ ਥੋੜ੍ਹੀ ਬਹੁਤੀ ਡਿਟੇਲ ਦੇ ਦਿਓ ਵੀ ਜਿਹੜਾ ਟ੍ਰੇਡ ਕੋਰਸ ਵੀ ਨਹੀਂ, ਫੋਰ ਐਗਜ਼ਾਮਪਲ ਕੋਈ ਗਰਲ ਹੈਗੀ ਆ, ਉਹ ਟ੍ਰੇਡ ਕੋਰਸ ਵੀ ਨਹੀਂ ਕਰਨਾ ਚਾਹੁੰਦੀ ਤੇ ਉਹਦਾ ਟੀਚਿੰਗ ਤੇ ਮਨ ਵੀ ਨਹੀਂ ਹੈਗਾ, ਉਹਦੇ ਲਈ ਥਰਡ ਆਪਸ਼ਨ ਕੀ ਹੋਊਗਾ?
ਹੂੰ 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 ਥਰਡ ਤੋਂ ਦੇਖੋ, EMPLOYER sponsor ਹੀ ਰਹਿ ਜਾਂਦਾ। ਉਹ ਡਿਪੈਂਡ ਕਰਦਾ ਕਿ ਤੁਸੀਂ ਪਾਰਟਿਕੂਲਰ ਵੀਜ਼ਾ ਦੀ ਰਿਕੁਆਇਰਮੈਂਟ ਨੂੰ ਮੀਟ ਕਰ ਰਹੇ ਹੋ ਜਾਂ ਨਹੀਂ। ਤਾਂ ਆਪਸ਼ਨਸ ਹੁੰਦਾ ਜਿੱਦਾਂ ਕਿ ਚਾਰ ਅੱਠ ਦੋ, ਇੱਕ ਅੱਠ ਛੇ। ਚਾਰ ਅੱਠ ਦੋ ਵਾਸਤੇ ਜਿਹੜਾ ਉਹ ਐਪਲੀਕੈਂਟ ਹੈ, ਉਹਨਾਂ ਕੋਲੇ ਮਿਨੀਮਮ ਇੱਕ ਇਅਰ ਦਾ ਫੁੱਲ ਟਾਈਮ ਐਕਸਪੀਰੀਅੰਸ ਹੋਣਾ ਚਾਹੀਦਾ ਹੈ, and for one eighty six visa applicant need three year of full time experience post study. So ਦੋਨਾਂ ਦੇ ਵਿੱਚ ਡਿਫਰੈਂਸ ਕੀ ਹੈ? ਜਿਹੜਾ ਚਾਰ ਅੱਠ ਦੋ ਵੀਜ਼ਾ, ਇਹ ਟੈਂਪਰੇਰੀ ਵੀਜ਼ਾ ਹੈ, ਤਾਂ ਚਾਰ ਅੱਠ ਦੋ ਲੈਣ ਤੋਂ ਬਾਅਦ ਸਾਨੂੰ ਅਗੇਨ ਐਕਸਪੀਰੀਅੰਸ ਲੈਣ ਤੋਂ ਬਾਅਦ later on you have to go on one eighty six in future as well. ਪਰ ਇੱਕ ਅੱਠ ਛੇ ਕੀ ਹੈ? ਪਰਮਨੈਂਟ ਰੈਜ਼ੀਡੈਂਸੀ ਹੈ। ਜਦੋਂ ਤੁਹਾਡਾ ਇੱਕ ਅੱਠ ਛੇ ਵੀਜ਼ਾ ਗ੍ਰਾਂਟ ਹੋ ਜਾਂਦਾ ਤਾਂ ਤੁਸੀਂ ਪੀਆਰ ਹੋ ਜਾਂਦੇ ਹੋ। ਤਾਂ ਮੇਨਲੀ ਇਹਦੇ ਵਿੱਚ ਦੇਖਣਾ ਪੈਂਦਾ ਕਿ ਜਿਹੜਾ ਤੁਹਾਡਾ EMPLOYER ਹੈ, ਉਹ ਤੁਹਾਨੂੰ ਜਿਹੜੀ ਸੈਲਰੀ ਹੈ, ਉਹ ਵੈਦਰ ਦਾ ਜੋ EMPLOYER ਦਾ ਬਿਜ਼ਨਸ ਹੈ, ਉਸ ਉਨੀ ਸੈਲਰੀ ਨੂੰ ਅਫੋਰਡ ਕਰ ਸਕਦਾ ਹੈ ਜਾਂ ਨਹੀਂ, ਬਿਜ਼ਨਸ ਦੇ ਅਗੇਂਸਟ ਕੋਈ ਇਨਫੋਰਮੇਸ਼ਨ ਤਾਂ ਨਹੀਂ ਹੈਗੀ ਜੋ ਉਹਨਾਂ ਦੀ ਐਲੀਜੀਬਿਲਟੀ ਨੂੰ ਇੰਪੈਕਟ ਕਰੇ। Lot of circum like the factors are there ਜਿਹੜੇ ਆਪਾਂ ਨੂੰ ਦੇਖਣੇ ਪੈਂਦੇ ਆ ਜਦੋਂ EMPLOYER sponsor ਆਪਾਂ ਐਪਲੀਕੇਸ਼ਨ ਅਪਲਾਈ ਕਰਦੇ ਆ।
ਸਰਕਮਸਟੈਂਸ ਜੀ।
ਸੋ ਇੱਕ ਵਾਈਡ ਟੌਪਿਕ ਹੈ ਜੀ ਆਹ।
Okay, so next question, Paji. I have completed Master of Social Work course and unable to get seven each in I E L T S. Is there any other option for skill assessment?
ਹਾਂਜੀ, definitely there is another option as well, ਕਿਉਂਕਿ ਮਾਸ ਜੇ ਸੋਸ਼ਲ ਵਰਕ ਇੱਕ ਇਹੋ ਜਿਹਾ ਕੋਰਸ ਹੈ ਜਿਹਦੇ ਵਿੱਚ ਤੁਸੀਂ ਇੱਕ ਓਕੂਪੇਸ਼ਨ ਛੱਡੋ, ਤਿੰਨ ਤੋਂ ਚਾਰ ਓਕੂਪੇਸ਼ਨ ਦੇ ਵਿੱਚ ਸਕਿੱਲ ਅਸੈਸਮੈਂਟ ਕਰਵਾ ਸਕਦੇ ਹੋ। ਜੇਕਰ ਤੁਹਾਡੇ ਆਈਲੈਟਸ ਦੇ ਵਿੱਚ ਸੱਤ ਵਿੱਚ ਨਹੀਂ ਆ ਰਹੇ, still what you can do is you can get the skill assessment as a community worker, welfare worker, youth worker with the A C W A. ਤੇ ਇਹਨਾਂ ਤਿੰਨੋਂ ਓਕੂਪੇਸ਼ਨ ਦੀ ਸਕਿੱਲ ਅਸੈਸਮੈਂਟ ਦੇ ਲਈ ਤੁਹਾਨੂੰ ਕੋਈ ਵੀ ਐਕਸਪੀਰੀਅੰਸ ਜਾਂ ਸੱਤ ਇੰਚ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜਾ ਤੁਹਾਡਾ ਕੋਰਸ ਹੈ ਉਹ ਆਲਰੇਡੀ ਐਕਰੀਡੇਟਡ ਹੈ and on the basis of your placements you can get the skill assessment of these three occupations.
Thank you ਭਾਜੀ। ਤਾਂ ਮੇਰੇ ਤੋਂ ਕੁਐਸਚਨ ਦੀ ਲਿਸਟ ਭਾਜੀ ਖਤਮ ਹੋ ਗਿਆ। ਹੋਰ ਕਿਹੜੀ ਇਨਫੋਰਮੇਸ਼ਨ ਤੁਸੀਂ ਸਾਡੇ ਦਰਸ਼ਕ ਨਾਲ ਸਾਂਝਾ ਕਰਨ ਚਾਹੋਗੇ ਵੀ ਜਿਹੜੀ ਮੈਂ ਪੁੱਛ ਨਹੀਂ ਸਕਿਆ ਜਾਂ ਮੇਰੇ ਦਿਮਾਗ 'ਚ ਨਹੀਂ ਆਈ, ਹੋਰ ਕਿਹੜੀ ਗੱਲ ਤੁਸੀਂ?
ਸੋ ਮੇਜਰ ਇਹੀ ਹੈ ਜੀ, ਦੇਖੋ, ਇਨ ਫਿਊਚਰ ਦੇ ਵਿੱਚ ਦੁਬਾਰਾ ਇਨਵੀਟੇਸ਼ਨਸ ਰਾਊਂਡ ਹੋ ਰਹੇ ਨੇ, ਤਾਂ ਮੇਕ ਸ਼ੋਰ ਜਿਹੜੀ ਤੁਹਾਡੀ E O I ਹੈ ਉਹ ਅਪ ਟੂ ਡੇਟ ਹੋਵੇ, ਕਿਉਂਕਿ ਫੈਬ ਦੇ ਵਿੱਚ ਇੱਕ ਅੱਠ ਨੌਂ ਦਾ ਇਨਵੀਟੇਸ਼ਨ ਰਾਊਂਡ ਹੈ। ਜੇਕਰ ਤੁਹਾਡੀ E O I update ਨਾ ਹੋਈ ਐਂਡ ਤੁਹਾਡੇ ਪੁਆਇੰਟ ਰਿਡਿਊਸ ਹੋ ਚੁੱਕਿਆ ਹੈ ਜਾਂ ਹੋਰ ਐਨੀ ਰੀਜ਼ਨ ਕਰਕੇ ਮੇਬੀ, ਫਿਰ ਤੁਸੀਂ ਜਾਂ ਤੁਹਾਡੇ ਕੋਈ ਸਕਿੱਲ ਅਸੈਸਮੈਂਟ ਜਾਂ ਪੀਟੀਈ ਐਕਸਪਾਇਰ ਹੈ, ਜੇਕਰ ਤੁਹਾਨੂੰ ਇਨਵਾਈਟ ਆ ਜਾਂਦਾ, ਤੁਸੀਂ ਅਸੈਪਟ ਨਹੀਂ ਕਰ ਪਾਓਗੇ।
Thank you so much ਭਾਜੀ, thank you so much ਸਾਰੇ ਦਰਸ਼ਕਾਂ ਨੂੰ ਜਿਹੜੇ ਆ ਐਪੀਸੋਡ ਵੇਖ ਰਹੇ ਨੇ। ਇਫ ਅਗਰ ਤੁਹਾਡੀ ਵੀ ਐਪਲੀਕੇਸ਼ਨ ਪੀਆਰ ਦੇ ਲਈ ਪਈ ਆ, ਤੁਸੀਂ ਜਿਵੇਂ ਭਾਜੀ ਨੇ ਤੁਹਾਨੂੰ ਦੱਸਿਆ ਵੀ ਤੁਸੀਂ ਆਪਣੀ ਈ ਓ ਆਈ ਔਰ ਆਰ ਓ ਆਈ ਅਪਡੇਟ ਰੱਖੋ, ਨੈਕਸਟ ਇਨਵੀਟੇਸ਼ਨ ਰਾਊਂਡ ਜਿਵੇਂ ਫਰਵਰੀ ਮਾਰਚ ਜਦੋਂ ਵੀ ਹੋਊਗਾ, ਮੇਕ ਸ਼ੋਰ ਤੁਸੀਂ ਅਪ ਟੂ ਡੇਟ ਹੋ ਔਰ ਰੱਬ ਕਰੇ ਤੁਹਾਡਾ ਇਨਵੀਟੇਸ਼ਨ ਅਗਲੇ ਰਾਊਂਡ 'ਚ ਆ ਜਾਏ। ਜੇ ਤੁਸੀਂ ਹੋਰ ਇਨਫੋਰਮੇਸ਼ਨ ਚਾਹੁੰਦੇ ਹੋ, ਤੁਸੀਂ ਆਪ ਬੰਸਲ ਭਾਜੀ ਨੂੰ ਆਪ ਕੰਟੈਕਟ ਕਰ ਸਕਦੇ ਹੋ। ਤੁਸੀਂ ਇਹਨਾਂ ਦੀ detail, contact number, email address ਸਾਡੇ ਆ ਸਕਰੀਨ ਤੇ ਵੇਖ ਸਕਦੇ ਹੋ, ਚੱਲਦੀ ਪਈ ਹੋਣੀ ਆ, ਔਰ ਤੁਸੀਂ ਡਾਇਰੈਕਟਲੀ ਵੈਬਸਾਈਟ ਤੇ ਜਾ ਕੇ ਬੰਸਲ ਇਮੀਗ੍ਰੇਸ਼ਨ, ਉੱਥੇ ਵੀ ਜਾ ਕੇ ਇਹਨਾਂ ਨਾਲ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਭਾਜੀ, ਹੋਰ ਕੁਝ ਤੁਸੀਂ ਇਨਫੋਰਮੇਸ਼ਨ ਸਾਂਝਾ ਕਰਨਾ ਚਾਹੁੰਦੇ ਹੋ ਸਾਡੇ ਦਾ?
That's all ਜੀ,
All good, thank you so much, thank you so much guys. ਮਿਲਦਾ ਤੁਹਾਨੂੰ ਅਗਲੀ ਵਾਰ। Thank you ਜੀ।
Thank you.